ਤੁਸੀਂ ਐ ਦੋਵੇਂ ਬਾਹਾਂ ਤਾਂਹ ਕਰਕੇ ਹਨਾ ਵੀ ਮਹਾਰਾਜ ਨੂੰ ਆਵਾਜ਼ਾਂ ਮਾਰ ਰਹੇ ਸੀਗੇ। ਉਹ punjab ਦੇ ਬਹੁਤ ਨੌਜਵਾਨਾਂ ਨੇ, ਬੜੇ ਲੋਕਾਂ ਨੇ ਉਹ ਵੀਡੀਓ ਸ਼ੇਅਰ ਕੀਤੀ ਹੈ।
ਹਾਂਜੀ ਹਾਂਜੀ ਹਾਂ। ਮਨ ਮੰਦਰ ਤਨ ਵੇਸ
ਮਨ ਮੰਦਰ ਤਨ ਵੇਸ ਕਲੰਦਰ ਘਟ ਹੀ ਤੀਰਥ ਨਾਵਾ, ਏਕ ਸ਼ਬਦ ਮੇਰੇ ਪ੍ਰਾਣ ਬਸਤ ਹੈ, ਬੌੜ ਜਨਮ ਨਾ ਆਵਾਂ।
ਏਕ ਸ਼ਬਦ ਮੇਰੇ ਹੈ ਬਾਉੜ ਜਨਮ।
ਸਿੰਘ ਪੂਰੀ ਚੜ੍ਹਦੀ ਕਲਾ ਦੇ ਵਿੱਚ ਨੇ, ਬੇਸ਼ੱਕ ਜਿਹੜਾ ਆ ਦਰਿਆ ਚੜ੍ਹਿਆ ਹੋਇਆਗਾ।
ਬੰਦਾ ਡੁੱਬਦਾ ਵਾ ਨਾ, ਤੇ ਡੁੱਬਦਾ ਬੰਦਾ ਬਾਹਾਂ ਉੱਚੀਆਂ ਕਰਕੇ ਕਹਿੰਦਾ ਮੈਨੂੰ ਬਚਾਓ, ਮੈਨੂੰ ਬਚਾਓ।
ਹੂੰ ਹੂੰ ਸਿੰਘਾਂ ਤੋਂ ਪਤਾ ਲੱਗਿਆ ਤੁਹਾਡੇ ਬੇਟੇ ਦੀ ਬੇਵਕਤੀ ਮੌਤ ਹੋ ਗਈ ਹਨਾ। ਮਤਲਬ ਜਿਹੜੀ ਇੰਨੀ ਚੜ੍ਹਦੀ ਕਲਾ ਮਹਾਰਾਜ ਕਿਵੇਂ ਬਖਸ਼ਦੇ ਆ, ਇੰਨੀ ਸੈਟੀਸਫੈਕਸ਼ਨ ਮਹਾਰਾਜ ਕਿਵੇਂ ਬਖਸ਼ਦੇ ਆ?
ਤੇ ਜਿੱਥੇ ਆਪ ਪਰਮੇਸ਼ਰ ਆਏ ਹੋਣ, ਜਿੱਥੇ ਆਪ ਹੋ ਰਹੇ ਹੋਣ, ਜਿੱਥੇ ਆਪ ਇਹ ਕਿਰਤ ਕੀਤੀ ਹੋਵੇ, ਸਾਰਾ ਕੁਝ ਸਾਨੂੰ ਸਿਖਾਇਆ ਹੋਵੇ।
ਹੂੰ ਹੂੰ
ਪਰਮੇਸ਼ਰ ਨੇ ਆਵਾਜ਼ ਮਾਰੀ ਆ ਕਿ ਮਹਾਰਾਜ ਜੀ ਕਿਰਪਾ ਕਰੋ, ਆ ਜਿਹੜਾ ਵਾ ਕਲੂ ਕਾਲ ਦਾ ਭਿਆਨਕ ਸਮਾਂ ਵਾ, ਇਹ ਪਾਤਸ਼ਾਹ ਜੀ ਸਾਡੇ ਵੱਸ ਦੀ ਗੱਲ ਨਹੀਂ।
ਹੂੰ ਹੂੰ ਜੀ। ਮਤਲਬ ਇਹਨਾਂ ਨੂੰ ਦਰਿਆਵਾਂ ਦਾ ਜਿਹੜਾ ਵੇਗ ਆ ਉਹ ਡੱਕ ਨਹੀਂ ਸਕਿਆ ਕਦੇ ਵੀ। ਤੋਂ ਅਟਕ ਦਰਿਆ ਸਿੰਘ ਪਾਰ ਕਰਦੇ ਹੁੰਦੇ ਸੀ, ਅਰਦਾਸ ਕਰਕੇ ਪਾਰ ਕਰ ਜਾਂਦੇ ਸੀ।
ਜਲ ਆ ਰਿਹਾ ਵਾ, ਇਹ ਜਲ ਤੋਂ ਕਦੇ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਉਹ ਵੀ ਗਾਗਰ ਭਰ ਕੇ ਤੇ ਪਾਤਸ਼ਾਹ ਦੇ ਇਸ਼ਨਾਨ ਵਾਸਤੇ ਖੜਦੇ ਸੀ।
ਜੀ ਜੀ ਜੀ।
ਕਈ ਇੱਥੇ ਗੁਰਮੁਖ ਪਿਆਰੇ ਆ ਜਾਂਦੇ, ਬਾਬਾ ਜੀ ਤੁਹਾਡੀ ਜ਼ਮੀਨ ਨਹੀਂ ਹੈਗੀ ਤੇ ਤੁਸੀਂ ਇੱਥੇ ਲੱਗੇ। ਭਾਈ ਜ਼ਮੀਨ ਨਹੀਂ ਹੈਗੀ ਪਰ ਜ਼ਮੀਰ ਤੇ ਹੈ ਨਾ।
ਏ ਜੀ ਜੰਤ ਸਭ ਸਰਣ ਤੁਮਾਰੀ, ਸਰਬ ਚਿੰਤ ਤੁਧ ਪਾਚੈ, ਜੋ ਤੁਧ ਭਾਵੈ ਸੋਈ ਨਾਨਕ ਕੀ ਅਰ।
ਸਰਬ ਚਿੰਤ ਤੁਧ ਪਾਛੈ, ਜੋ ਤੁਧ ਭਾਵੈ ਸੋਈ ਚੰਗਾ, ਇੱਕ ਨਾਨਕ ਕੀ ਅਰਦਾਸੈ।
ਵਾਹਿਗੁਰੂ ਜੋ ਤੁਧ ਭਾਵੈ ਸੋਈ ਚੰਗਾ, ਇੱਕ ਨਾਨਕ ਦਾਸ।
ਇੱਕ ਨਾਨਕ ਕੀ ਅਰਦਾਸੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵੇਲੇ ਅਸੀਂ ਹਰੀਕੇ ਹੈੱਡਵਰਕਸ ਤੋਂ ਥੋੜੀ ਜਿਹੀ ਅੱਗੇ ਖੜੇ ਹਾਂ, ਜਿੱਥੇ ਸਤਲੁਜ ਤੇ ਬਿਆਸ ਦਾ ਮੇਲ ਹੁੰਦਾ ਹੈ। ਪਿਛਲੇ ਦਿਨੀ ਕੁਝ ਸਿੰਘਾਂ ਦੀ ਜਿਹੜੀ ਉਹ ਵੀਡੀਓ ਲਗਾਤਾਰ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਸੀ, ਜਿੱਥੇ ਸਿੰਘ ਨਾਲ ਨਾਲ ਬੰਨ ਪੱਕਾ ਕਰ ਰਹੇ ਸੀ ਤੇ ਗੁਰੂ ਸਾਹਿਬ ਦੀ ਬਾਣੀ ਵੀ ਪੜ੍ਹ ਰਹੇ ਸੀ। ਸਾਡੇ ਨਾਲ ਉਹ ਸਿੰਘ ਮੌਜੂਦ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਮਹਾਰਾਜ, ਕਿੰਨੇ ਦਿਨਾਂ ਤੋਂ ਸੇਵਾ ਕਰ ਰਹੇ ਹੋ ਇੱਥੇ?
ਇੱਥੇ ਪਾਤਸ਼ਾਹ ਤਕਰੀਬਨ 16 ਤਰੀਕ ਤੋਂ ਸੇਵਾ ਚੱਲ ਰਹੀ ਹੈ ਜੀ।
ਜੀ
ਹਾਂਜੀ, ਕਿਉਂਕਿ ਪਹਿਲਾਂ 14-15 ਤਰੀਕ ਨੂੰ ਜਿਹੜੀ ਢਾਹ ਲੱਗ ਚੁੱਕੀ ਸੀ ਦਰਿਆ ਨੂੰ, ਤੇ ਫਿਰ 16 ਤਰੀਕ ਨੂੰ ਜਦੋਂ ਬਿਲਕੁਲ ਸੜਕ ਦੇ ਨਾਲ ਹੀ ਆ ਗਿਆ ਬੰਨ, ਤੇ ਉਦੋਂ ਮਹਾਂਪੁਰਖਾਂ ਨੂੰ ਬੇਨਤੀ ਕੀਤੀ ਸ੍ਰੀ ਮਾਨ ਸੰਤ ਬਾਬਾ ਸੁੱਖਾ ਸਿੰਘ ਜੀ ਸੰਪਰਦਾਇ ਕਾਰ ਸੇਵਾ ਸਰਹਾਲੀ ਸਾਹਿਬ, ਤੇ ਮਹਾਂਪੁਰਖਾਂ ਦੇ ਸਿੰਘਾਂ ਨੇ ਫਿਰ ਇੱਥੇ ਜਿਹੜੀ ਸੰਗਤ ਆ ਲਿਆਣ ਕੇ ਤਿੰਨਾਂ ਚੌਂ ਪਿੰਡਾਂ ਦੀ ਸੇਵਾ ਉਸ ਦਿਨ ਤੋਂ ਹੀ ਆਰੰਭ ਕੀਤੀ ਹੋਈ ਆ, ਤੇ ਦਿਨ ਰਾਤ ਨਿਰੰਤਰ ਜਿਹੜੀਆਂ ਸੇਵਾਵਾਂ ਇਹ ਚੱਲ ਰਹੀਆਂ ਵਾ।
ਹੂੰ ਜੀ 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 ਹੂੰ
ਤਕਰੀਬਨ ਰਾਤ ਨੂੰ ਕਈ ਵਾਰ 2 ਵੀ ਵੱਜ ਜਾਂਦੇ, ਕਈ ਵਾਰ 4 ਵੀ ਵੱਜ ਜਾਂਦੇ ਆ, ਤੇ ਸਵੇਰੇ ਫੇਰ 6-7 ਵਜੇ ਇੱਥੇ ਹਾਜ਼ਰੀ ਜਿਹੜੀ ਆ ਭਰੀ ਦੀ ਆ।
ਹੂੰ ਹੂੰ ਤੁਹਾਡੀ ਵੀਡੀਓ ਜਿਹੜੀ ਵਾਇਰਲ ਹੋਈ ਹੈ ਨਾ, ਮਤਲਬ ਦੁਨੀਆ ਨੇ ਬਹੁਤ ਪਿਆਰ ਦਿੱਤਾ ਵੀ ਸਿੰਘ ਪੂਰੀ ਚੜ੍ਹਦੀ ਕਲਾ ਦੇ ਵਿੱਚ ਨੇ। ਬੇਸ਼ੱਕ ਜਿਹੜਾ ਆ ਦਰਿਆ ਚੜ੍ਹਿਆ ਹੋਇਆਗਾ, ਮਤਲਬ ਇਹਨਾਂ ਨੂੰ ਦਰਿਆਵਾਂ ਦਾ ਜਿਹੜਾ ਵੇਗ ਆ ਉਹ ਡੱਕ ਨਹੀਂ ਸਕਿਆ ਕਦੇ ਵੀ। ਮਤਲਬ ਜਦੋਂ ਕਹਿੰਦੇ ਆ ਕਿ ਜਦੋਂ ਅਟਕ ਦਰਿਆ ਸਿੰਘ ਪਾਰ ਕਰਦੇ ਹੁੰਦੇ ਸੀ, ਅਰਦਾਸ ਕਰਕੇ ਪਾਰ ਕਰ ਜਾਂਦੇ ਸੀ, ਤੇ ਤੁਸੀਂ ਵੀ ਮਤਲਬ ਮਹਾਰਾਜ ਨਾਲ ਨਾਲ ਅਰਦਾਸ ਬੇਨਤੀ ਨਾਲ ਨਾਲ ਬਾਣੀ ਪੜ੍ਹ ਰਹੇ ਹੋ।
ਹਾਂਜੀ, ਉਹ ਇਸ ਤਰ੍ਹਾਂ ਬਣਿਆ ਸੀ ਜੀ, ਮੀਂਹ ਪੈ ਰਿਹਾ ਸੀ ਤੇ ਸੰਗਤ ਚਲੋ ਸਾਡੀ ਸਵਾਈ ਕੀ, ਤੇ ਫਿਰ ਨਾਲ ਮੇਰੇ ਦਿਲਬਾਗ ਸਿੰਘ ਆ, ਉਹ ਕੀਰਤਨ ਕਰਦਾ ਸਿੰਘ, ਤੇ ਉਹਨੂੰ ਪਹਿਲਾਂ ਤੇ ਮੈਂ ਕਿਹਾ ਦਿਲਬਾਗ ਸਿੰਘ 24 ਸਾਹਿਬ ਦੇ ਪਾਠ ਕਰ, 5-7 ਉਹਨੇ ਪਾਠ ਕੀਤੇ ਬਹਿ ਕੇ, ਤੇ ਉਦੋਂ ਬਾਅਦ ਫਿਰ ਸ਼ਬਦ ਕੀਰਤਨ ਆਰੰਭ ਕਰਦਾ, ਤੇ ਉਹ ਫਿਰ ਇੱਕ ਜਿਹੜਾ ਮੰਨ ਕੇ ਚੱਲੋ ਵੱਖਰਾ ਹੀ ਮਾਹੌਲ ਜਿਹਾ ਬਣ ਗਿਆ।
ਜੀ। ਹਾਂਜੀ ਜੀ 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 ਜੀ।
ਆ ਗਿਆ ਵੀਰ ਸਾਡਾ ਦਿਲਬਾਗ ਸਿੰਘ ਵੀ ਆਵੇ ਸਾਡੇ ਕੋਲ ਹੀ।
ਅੱਛਾ ਇਹਨਾਂ ਦੀ Video ਸੀ ਉਹ।
ਹਾਂਜੀ ਹਾਂਜੀ, ਇਹ ਵੀ ਨਾਲ ਹੀ।
ਮਹਾਰਾਜ ਆਜੋ ਅੱਗੇ ਆਜੋ, ਇੱਧਰ ਆਜੋ। ਜੀ ਜੀ ਜੀ। ਉਹ ਜਿਵੇਂ ਉੱਥੇ ਨਾ ਕਮੈਂਟ ਆਏ ਸੋਸ਼ਲ ਮੀਡੀਆ ਤੇ ਜਦੋਂ ਤੁਹਾਡੀ ਵੀਡੀਓ ਚੱਲੀ ਵੀ ਮਹਾਰਾਜ ਨੇ ਚੜ੍ਹਦੀਕਲਾ ਬਖਸ਼ੀ ਹੈ, ਹਨਾ, ਤੇ ਗੁਰੂ ਮਹਾਰਾਜ ਦੀ ਕਿਰਪਾ, ਕਹਿੰਦੇ ਵੀ ਇਹਨਾਂ ਸਿੰਘਾਂ ਦੇ ਘਰੇ ਮਤਲਬ ਥੋੜਾ ਸਮਾਂ ਪਹਿਲਾਂ ਹੀ ਕਹਿੰਦੇ ਵੀ ਬੇਵਕਤੀ ਹਨਾ ਮੌਤ ਵੀ ਹੋਈ ਹੈ ਇੱਕ, ਕਹਿੰਦੇ ਵੀ ਗੁਰੂ ਸਾਹਿਬ ਦੀ ਕਿਰਪਾ ਹੀ ਹੈ।
ਇਹ ਜੀ ਸਾਡੇ ਸਤਿਕਾਰਯੋਗ ਭਾਈ ਮਿਹਰ ਸਿੰਘ, ਜਿਨ੍ਹਾਂ ਨੇ ਜਿਉਂ ਤੋਂ ਇਹ ਕਾਰਜ ਸੇਵਾ ਸ਼ੁਰੂ ਹੋਈ ਮਹਾਂਪੁਰਸ਼ਾਂ ਦੀ, ਉਦੋਂ ਤੋਂ ਇਹ ਦੋਵੇਂ ਭਰਾ ਸ਼੍ਰੀ ਮਾਨ ਸੰਤ ਬਾਬਾ ਤਾਰਾ ਸਿੰਘ ਜੀ ਮਹਾਂਪੁਰਸ਼ਾਂ ਦੀ ਸੰਪਰਦਾਇ ਨਾਲ ਰਲ ਕੇ ਲਗਾਤਾਰ ਸੇਵਾ, ਮੈਂ ਕਹਿੰਦਾ ਦਿਨੇ ਨਹੀਂ, ਦਿਨ ਤੇ ਰਾਤ ਵੀ ਇੱਕ।
ਜੀ ਜੀ।
ਤੇ ਫਿਰ ਜਦੋਂ ਸਾਨੂੰ ਵੀ ਪਿਆਰ ਨਾਲ ਆਵਾਜ਼ ਮਾਰੀ ਵੀ ਭਾਈ ਆਓ, ਜਿੱਥੇ ਆਪਾਂ ਸੇਵਾ ਸਿਮਰਨ ਕਰਦੇ ਹਾਂ ਉੱਥੇ ਸੇਵਾ ਵੀ ਕਰੀਏ।
ਜੀ। ਹੂੰ ਹੂੰ ਹੂੰ
ਤੇ ਇਹ ਜਿਹੜੇ ਕਾਰਜ ਆ, ਇਹ ਆ ਜਿਹੜਾ ਜਲ ਆ ਰਿਹਾ ਵਾ, ਇਹ ਜਲ ਤੋਂ ਕਦੇ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਉਹ ਵੀ ਗਾਗਰ ਭਰ ਕੇ ਤੇ ਪਾਤਸ਼ਾਹ ਦੇ ਇਸ਼ਨਾਨ ਵਾਸਤੇ ਖੜਦੇ ਸੀ।
ਜੀ ਜੀ ਜੀ।
ਮੈਂ ਕਹਿੰਦਾ ਇਹ ਜਿੱਥੇ ਸੰਤ ਮਹਾਂਪੁਰਸ਼ ਬੈਠ ਜਾਣ, ਉਸ ਧਰਤੀ ਦਾ ਵੀ ਔਰਾ ਬਦਲ ਜਾਂਦਾ ਵਾ।
ਹਾਂਜੀ ਜੀ।
ਉਹਦਾ ਜਿਹੜਾ ਕਣ ਕਣ ਪਵਿੱਤਰ ਕਰ ਦਿੰਦੇ ਸਾਧੂ ਸੰਤ ਮਹਾਂਪੁਰਸ਼, ਉੱਥੇ ਰਹਿ ਕੇ ਸਿਮਰਨ ਆਪ ਕਰਦੇ ਆ, ਸਾਡੇ ਵਰਗਿਆਂ ਤੋਂ ਕਰਵਾਉਂਦੇ ਆ, ਤੇ ਉਹ ਜਗ੍ਹਾ ਹੀ ਐਸੀ ਬਣ ਜਾਂਦੀ।
ਜੀ
ਤੇ ਜਿੱਥੇ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਗੁਰੂ ਅੰਗਦ ਪਾਤਸ਼ਾਹ ਦੇ ਦਰਸ਼ਨ ਦਿਦਾਰੇ ਕਰਦੇ ਸੀ, ਉਹਨਾਂ ਦੇ ਇਸ਼ਨਾਨ ਵਾਸਤੇ ਜਲ ਖੜਦੇ ਸੀ।
ਜੀ ਜੀ।
ਮਹਾਰਾਜ ਇਹ ਆਨੰਦ, ਇਹ ਰਸਮਾਨਾ ਤੇ ਸੁਭਾਵਿਕ ਹੀ ਆ ਨਾ।
ਜਿਵੇਂ ਤੁਸੀਂ ਕਹਿ ਕੇ ਰਸਬਾਨਾ ਸੁਭਾਵਿਕ ਆ, ਤੁਸੀਂ ਐ ਦੋਵੇਂ ਬਾਹਾਂ ਤਾਂ ਕਰਕੇ ਹਨਾ ਕਿ ਮਹਾਰਾਜ ਨੂੰ ਆਵਾਜ਼ਾਂ ਮਾਰ ਰਹੇ ਸੀਗੇ।
ਹਾਂ
ਉਹ punjab ਦੇ ਬਹੁਤ ਨੌਜਵਾਨਾਂ ਨੇ, ਬੜੇ ਲੋਕਾਂ ਨੇ ਉਹ ਵੀਡੀਓ ਸ਼ੇਅਰ ਕੀਤੀ ਆ।
ਹਾਂਜੀ ਹਾਂਜੀ, ਹਾਂ ਬਿਲਕੁਲ।
ਹੂੰ
ਇਹ ਪਾਤਸ਼ਾਹ ਜੀ ਜਦੋਂ ਬੰਦਾ ਡੁੱਬਦਾ ਵਾ ਨਾ, ਤੇ ਡੁੱਬਦਾ ਬੰਦਾ ਬਾਹਾਂ ਉੱਚੀਆਂ ਕਰਕੇ ਕਹਿੰਦਾ ਮੈਨੂੰ ਬਚਾਓ, ਮੈਨੂੰ ਬਚਾਓ।
ਹੂੰ ਹੂੰ
ਤੇ ਇਸੇ ਤਰ੍ਹਾਂ ਅਸੀਂ ਸਾਰੀ ਸੰਗਤ ਨੇ ਰਲ ਮਿਲ ਕੇ ਤੇ ਉਸ ਪਰਮੇਸ਼ਰ ਨੂੰ ਹੀ ਆਵਾਜ਼ ਮਾਰੀ ਆ ਕਿ ਮਹਾਰਾਜ ਜੀ ਇਹ ਸਾਡੇ ਵੱਸ ਦੀ ਗੱਲ ਨਹੀਂ, ਸੇਵਾ ਅਸੀਂ ਕਰੀ ਜਾ ਰਹੇ ਹਾਂ।
ਜੀ। ਹੂੰ
ਤੇ ਇਹਨੂੰ ਅਸੀਂ ਆਖਿਆ ਵੀ ਪਿਆਰਿਆ ਤੂੰ ਵੀ ਆਪਣਾ ਪਿਆਰ ਨਾਲ ਜ਼ੋਰ ਲਾਈ ਜਾ, ਤੇ ਇੱਧਰ ਅਸੀਂ ਵੀ ਪਿਆਰ ਦੇ ਨਾਲ ਉਹਨੂੰ ਅਰਦਾਸਾਂ ਬੇਨਤੀਆਂ ਆਵਾਜ਼ਾਂ ਮਾਰਦੇ ਹਾਂ।
ਜੀ। ਹੂੰ ਹੂੰ
ਤੇ ਇਸ ਕਰਕੇ ਅਸੀਂ ਉਸ ਪਰਮੇਸ਼ਰ ਨੂੰ ਹੀ ਆਵਾਜ਼ ਮਾਰੀ ਆ ਕਿ ਮਹਾਰਾਜ ਜੀ ਕਿਰਪਾ ਕਰੋ, ਆ ਜਿਹੜਾ ਵਾ ਕਲੂ ਕਾਲ ਦਾ ਭਿਆਨਕ ਸਮਾਂ ਵਾ, ਇਹ ਪਾਤਸ਼ਾਹ ਜੀ ਸਾਡੇ ਵੱਸ ਦੀ ਗੱਲ ਨਹੀਂ, ਇਸ ਜਲਦੇ ਹੋਏ ਸਾਰੇ ਇਹ ਕਲਯੁੱਗ ਦਾ ਸਾਰਾ ਸਮਾਂ ਵਾ, ਆਪ ਹੀ ਇਹਨੂੰ ਸ਼ਾਂਤ ਕਰ ਸਕਦੇ ਹੋ।
ਹੂੰ ਹੂੰ ਜੀ। ਹੂੰ ਜੀ ਜੀ।
ਅਸੀਂ ਤੇ ਇੱਕ ਸੇਵਾ ਤੇ ਇੱਕ ਸਿਮਰਨ ਕਰ ਸਕਦੇ।
ਮਹਾਰਾਜ ਮੈਂ ਚਾਹੂੰਗਾ ਸ਼ਬਦ ਵੀ ਤੁਸੀਂ ਸੁਣਾਓ ਹਨਾ, ਜਿਹੜਾ ਉਦੋਂ ਗਾ ਰਹੇ ਸੀ, ਜ਼ਰੂਰ ਸੁਣਾਓ।
ਜ਼ਰੂਰ ਜੀ।
ਹਾਂਜੀ।
ਇਹ ਜੀ ਸਾਡੇ ਮਹਾਤਮਾ ਕਹਿੰਦੇ ਹੁੰਦੇ ਆ ਵੀ ਹਰ ਬੁੱਧਵਾਰ ਜਾਂ ਹਰ ਰੋਜ਼ ਕੀਰਤਨ ਵੀ ਉਹ ਆਨੰਦ।
ਹਾਂਜੀ ਜੀ,
ਵੈਸੇ ਬਾਣੀ ਇਹ ਨਹੀਂ ਵੀ ਸਾਨੂੰ ਆਨੰਦ ਨਹੀਂ ਆ ਰਿਹਾ ਤੇ ਬਾਣੀ ਵਿੱਚ ਨਹੀਂ, ਉਹ ਸਾਡਾ ਮਨ ਭਟਕਿਆ ਹੋਇਆ ਹੋ ਸਕਦਾ ਵਾ।
ਹੂੰ ਜੀ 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 ਜੀ
ਕਈ ਵਾਰ ਇਹ ਬੰਦੇ ਚੋਂ ਚੇਂਜ ਚੱਕਰ ਚੋਂ ਗੱਲ ਨਿਕਲ ਜਾਂਦੀ, ਨਹੀਂ ਗੱਲ ਬਣਦੀ, ਪਰ ਕਈ ਵਾਰੀ ਸੁਭਾਵਿਕ ਹੀ ਐਸਾ ਆਨੰਦ, ਐਸਾ ਰਸ ਵਰਸਦਾ ਵਾ।
ਜੀ ਮਹਾਰਾਜ। ਹੂੰ
ਤੇ ਉਹ ਸਾਡੇ ਸਤਿਕਾਰਯੋਗ ਆ ਬਾਬਾ ਮਿਹਰ ਸਿੰਘ ਜੀ।
ਹਾਂਜੀ
ਅਸੀਂ ਤਾਂ ਚਲੋ ਇੰਨੀ ਬਾਣੀ ਨਹੀਂ ਪੜ੍ਹੇ, ਇਹਨਾਂ ਨੇ ਸੰਥਿਆ ਵੀ ਲਈ ਆ, ਪਾਠ ਵੀ ਆ, ਸਾਰਾ ਕਾਰਜ ਇਹ ਆਪ ਕਰਦੇ ਆ, ਸੰਪਰਦਾਇਆਂ ਨਾਲ ਜੁੜੇ ਆ।
ਹਾਂਜੀ
ਤੇ ਉਹ ਸ਼ਬਦ ਸੀ ਮੇਰੇ ਮਾਲਕ ਮੇਰੇ ਪਾਤਸ਼ਾਹ ਦਾ, ਮਨ ਮੰਦਰ ਤਨ ਵੇਸ ਕਲੰਦਰ, ਘਟ ਹੀ ਤੀਰਥ ਨਾਵਾ, ਏਕ ਸ਼ਬਦ ਮੇਰੇ ਪ੍ਰਾਨ ਬਸਤ ਹੈ ਬੌੜ ਜਨਮ ਨਾ ਆਵਾ।
ਤਾਂ ਵੇ
ਮਨ ਵਿਦਿਆ ਦਿਆਲ ਸੇਤੀ ਮੇਰੀ ਮਾਏ, ਕੌਣ ਜਾਣੈ ਪੀਰ ਪਰਾਈ, ਹਮ ਨਾਹੀ ਚਿੰਤ ਪਰਾਈ।
ਕੌਣ ਪੀਰ ਪਰਾਈ, ਹਮ ਨਾਹੀ ਚਿੰਤ ਪਰਾਈ।
ਅਗਮ ਅਗੋਚਰ ਅਲਖ ਅਪਾਰਾ। ਚਿੰਤਾ ਕਰੋ ਮਹਾਰਾਜ, ਸਾਡੇ ਵੱਲ ਵੇਖੋ ਪਾਤਸ਼ਾਹ ਜੀ, ਰਹਿਮਤ ਕਰੋ, ਮਿਹਰ ਦੀ ਨਜ਼ਰ ਪਾਓ। ਚਿੰਤਾ ਕਰੋ ਹਮਾਰੀ,
ਹੂੰ
ਜਲ
ਜਲ ਥਲ ਮਈ ਅਲ ਭਰਪੁਰ ਲੀਨਾ, ਘਟ ਘਟ ਜੋਤ ਤੁਮਾਰੀ, ਸਿੱਖ ਮਤ ਸਭ ਬੁੱਧ ਤੁਮਾਰੀ, ਮੰਦਰ ਛਾਵਾਂ ਤੇਰੇ, ਤੁਝ ਬਿਨ ਅਵਰ ਨਾ ਜਾਣਾ ਮੇਰੇ ਸਾਹਿਬਾ, ਗੁਣ ਗਾਵਾਂ ਨਿਤ ਤੇਰੇ।
ਤੁਝ ਬਿਨ ਅਵਰ ਨਾ ਜਾਣਾ ਮੇਰੇ ਸਾਹਿਬਾ, ਗੁਣ ਗਾਵਾਂ ਨਿਤ ਤੇਰੇ।
ਪਾਤਸ਼ਾਹ ਮੈਂ ਇਕੱਲਾ ਨਹੀਂ, ਜੀ ਜੰਤ ਸਭ ਸ਼ਰਨ ਤੁਮਾਰੀ, ਸਰਬ ਚਿੰਤ ਤੁਧ, ਜੋ ਤੁਧ ਭਾਵੈ ਸੋਈ ਚੰਗਾ, ਇੱਕ ਨਾਨਕ ਕੀ ਅਰਦਾਸ।
ਸਭ ਸ਼ਰਨ ਤੁਮਾਰੀ, ਸਰਬ ਚਿੰਤ ਤੁਧ ਪਾਸੇ। ਸੋਈ ਚੰਗਾ ਇਕ ਨਾਨਕ ਕੀ ਅਰਦਾਸੇ।
ਇਹ ਪਾਤਸ਼ਾਹ ਦੀ ਬਾਣੀ ਦਾ ਸ਼ਬਦ ਆ, ਜਿੱਥੇ ਮੇਰੇ ਮਾਲਕ ਮੇਰੇ ਪਾਤਸ਼ਾਹ ਨੇ ਤੱਤੀ ਤਵੀ ਤੇ ਬੈਠ ਕੇ ਵੀ ਆਖਿਆ, ਤੇਰਾ ਕੀਆ ਮੀਠਾ ਲਾਗੇ,
ਜੀ ਮਿੱਠਾ।
ਮੀਠਾ ਲਾਗੇ।
ਹਰ ਨਾਮ ਪਦਾਰਥ ਨਾਨਕ ਮੰਗੇ।
ਇੱਕ ਨਾ ਮਤਲਬ ਮੁੰਡਾ ਗੁਰਦੀਪ ਮਨਾਲੀਆ punjab ਦਾ ਹਨਾ, ਉਹਨੇ ਇੱਕ ਵੀਡੀਓ ਸ਼ੇਅਰ ਕੀਤੀ ਆ ਕਿਸੇ ਚੈਨਲ ਦੀ, ਕਹਿੰਦੇ ਕਿ ਉਹ ਇੱਕ ਬਜ਼ੁਰਗ ਨਾ ਬੈਠੇ ਇੰਟਰਵਿਊ ਦੇ ਰਹੇ ਆ, ਬੇੜੀ 'ਚ ਬੈਠੇ ਆ, ਉਹਨਾਂ ਦੇ ਚਿਹਰੇ ਤੇ ਮੁਸਕਾਨ ਆ।
ਹਾਂਜੀ
ਕਹਿੰਦਾ ਕੋਈ ਬੀਬੀ ਦਿੱਲੀ ਚੰਡੀਗੜ੍ਹ ਬੈਠੀ ਕਹਿੰਦੀ ਵੀ ਮਤਲਬ ਇਹ ਹੜ੍ਹ 'ਚ ਨਾਲੇ ਡੁੱਬ ਰਹੇ ਆ, ਫਿਰ ਇਹਨਾਂ ਨੂੰ ਚਾਅ ਕਾਹਦਾ ਹੈਗਾ ਹਨਾ।
ਹਾਂ,
ਮਤਲਬ ਜਿਹੜੀ ਇੰਨੀ ਚੜ੍ਹਦੀ ਕਲਾ ਮਹਾਰਾਜ ਕਿਵੇਂ ਬਖਸ਼ਦੇ ਆ, ਇੰਨੀ ਸੈਟੀਸਫੈਕਸ਼ਨ ਮਹਾਰਾਜ ਕਿਵੇਂ ਬਖਸ਼ਦੇ ਆ punjab ਨੂੰ?
ਇਹ ਜੀ ਵੇਖੋ, punjab ਸ਼ੁਰੂ ਤੋਂ ਹੀ ਸੰਤਾਂ ਮਹਾਂਪੁਰਖਾਂ ਪੀਰਾਂ ਪੈਗੰਬਰਾਂ ਦੀ ਧਰਤੀ ਆ।
ਜੀ
ਇਹ ਸ਼ੁਰੂ ਤੋਂ ਹੀ ਇਸ ਧਰਤੀ ਦੇ ਨਾਲ ਉਸ ਪਰਮੇਸ਼ਰ ਦਾ ਲਿੰਕ ਰਿਹਾ ਵਾ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਤੋਂ ਲੈ ਕੇ 9 ਗੁਰੂਆਂ ਦਾ ਜਿਹੜਾ ਜਨਮ ਆ ਉਹ punjab ਦੀ ਧਰਤੀ ਤੇ ਆ।
ਜੀ
ਦਸਵੇਂ ਪਾਤਸ਼ਾਹ ਇਕੱਲੇ ਹੀ ਆ ਜਿਹੜੇ ਮਹਾਰਾਜ ਪੰਜਾਬੋਂ ਬਾਹਰ ਆ।
ਜੀ
ਤੇ ਜਿੱਥੇ ਆਪ ਪਰਮੇਸ਼ਰ ਆਏ ਹੋਣ, ਜਿੱਥੇ ਆਪ ਉਹ ਰਹੇ ਹੋਣ, ਜਿੱਥੇ ਆਪ ਇਹ ਕਿਰਤ ਕੀਤੀ ਹੋਵੇ, ਸਾਰਾ ਕੁਝ ਸਾਨੂੰ ਸਿਖਾਇਆ ਹੋਵੇ, ਤੇ ਮਹਾਰਾਜ ਜੀ ਐਸੇ ਫਿਰ ਬਚਨ ਤੇ ਸੁਭਾਵਿਕ ਹੀ ਆ ਨਾ।
ਹੂੰ ਹੂੰ ਜੀ। ਜਿਵੇਂ ਸਿੰਘਾਂ ਤੋਂ ਪਤਾ ਲੱਗਿਆ ਤੁਹਾਡੇ ਬੇਟੇ ਦੀ ਬੇਵਕਤੀ ਮੌਤ ਹੋ ਗਈ ਹਨਾ, ਕੀ ਕੀ ਗੱਲ ਹੋ ਗਈ ਸੀਗੀ ਜੀ ਉਹਨਾਂ ਨੂੰ?
ਉਹ ਜੀ 24 ਸਾਲ ਦਾ ਸੀ ਅਜੇ ਸਾਰਾ ਹੀ, ਤੇ ਜਦੋਂ ਇੰਗਲੈਂਡ ਚਲੇ ਗਿਆ ਸੀ ਤੇ ਸ਼ਾਇਦ ਮੇਰੇ ਤੋਂ ਬੋਲਿਆ ਨਾ ਜਾਵੇ, ਮੈਂ ਇਸ ਵਿਸ਼ੇ ਨੂੰ ਛੇੜਨਾ ਨਹੀਂ ਚਾਹੁੰਦਾ, ਪਰ ਫਿਰ ਵੀ ਤੁਸੀਂ ਪੁੱਛਿਆ ਵਾ, ਮੈਂ ਸੰਤਾਂ ਮਹਾਂਪੁਰਖਾਂ ਨੂੰ ਹਾਜ਼ਰ ਨਾਜ਼ਰ ਜਾਣ ਕੇ ਆਪਦੇ ਦਿਲ ਤੇ ਹੱਥ ਰੱਖ ਕੇ ਬੋਲਣ ਲੱਗਾ ਵਾਂ।
ਜੀ ਜੀ ਹੂੰ ਜੀ
ਬਹੁਤ ਜ਼ਿਆਦਾ ਇਹ ਸ਼ਾਇਦ ਤੁਸੀਂ ਕਿਤੇ ਖਬਰ ਸੁਣੀ ਹੋਵੇ ਜਾਂ ਵੇਖਿਆ ਹੋਵੇ, ਨਹੀਂ ਵੇਖਿਆ ਤੇ ਮੋਬਾਈਲ ਤੇ ਕੱਢ ਕੇ ਵੇਖਿਓ, ਇੰਨਾ ਹੋਣਹਾਰ ਬੱਚਾ ਇਸ ਭਾਈ ਸਾਹਿਬ ਦੇ ਨਾਲ ਉਹ ਮਤਲਬ ਜਿੰਮ ਲਾਉਂਦਾ ਸੀ।
ਹਾਂਜੀ ਹਾਂਜੀ ਜੀ ਜੀ ਜੀ
ਮੇਰਾ ਉਹਦੇ ਵੱਡੇ ਭਰਾ ਨਾਲ ਪਿਆਰ ਆ, ਮੇਰੇ ਬੱਚੇ ਦਾ ਉਹਦੇ ਛੋਟੇ ਭਰਾ ਨਾਲ ਪਿਆਰ ਸੀ।
ਜੀ ਜੀ ਮਹਾਰਾਜ।
ਅਸੀਂ ਕਾਫੀ ਮਤਲਬ ਨੇੜਤਾ ਵਾਂ।
ਹੂੰ
ਤੇ ਉਹ ਆਏ ਇੰਗਲੈਂਡ ਤੋਂ 13 ਦੀ ਸ਼ਾਇਦ ਵਿਸਾਖੀ ਸੀ, ਤੇ ਵਿਸਾਖੀ ਤੋਂ ਇੱਕ ਦੋ ਦਿਨ ਪਹਿਲਾਂ ਆਏ ਆ।
ਜੀ ਜੀ।
ਤੇ ਅਚਾਨਕ ਹੀ ਆਏ ਆ ਤੇ ਆ ਕੇ ਬੜਾ ਹੱਸਦੇ ਖੇਡਦੇ ਰਹੇ ਆ, ਮਤਲਬ ਪਰਿਵਾਰ ਵਿੱਚ ਬੜਾ ਖੁਸ਼ੀ ਵਾਲਾ ਮਾਹੌਲ ਆ।
ਜੀ ਮਹਾਰਾਜ।
ਅਸੀਂ ਸੰਪਰਦਾਇ ਸ੍ਰੀਮਾਨ ਸੰਤ ਬਾਬਾ ਈਸਰ ਸਿੰਘ ਜੀ ਰਾੜਾ ਸਾਹਿਬ ਵਾਲੇ, ਉਹਨਾਂ ਨਾਲ ਜੁੜੇ ਆ, ਇਹ ਇੱਧਰ ਜੁੜੇ ਆ। ਮਤਲਬ ਸਾਡੇ 'ਚ ਇਹ ਕੋਈ ਗੱਲ ਨਹੀਂ ਵੀ ਇਹ ਉੱਧਰ ਆ ਜਾਂ ਇਹ ਉੱਧਰ, ਅਸੀਂ ਆਵਾਜ਼ ਮਾਰੀਏ ਤੇ ਉਹਨਾਂ ਸੰਤਾਂ ਮਹਾਂਪੁਰਖਾਂ ਤੇ ਜਾਣਾ ਵਾ, ਇਹ ਆਵਾਜ਼ ਮਾਰਨ ਤੇ ਅਸੀਂ ਇੱਧਰ ਜਾਂਦੇ, ਪਿਆਰ ਹੀ ਇਹਨਾਂ ਵਾ।
ਜੀ ਜੀ।
ਤੇ ਉਹ ਇੱਕ ਦਿਨ ਐਸਾ ਸਮਾਂ ਆਇਆ ਵੀ ਕੋਈ ਛੋਟਾ ਜਿਹਾ ਹਨੇਰੀ ਦਾ ਮਤਲਬ ਬੁੱਲਾ, ਕੋਈ ਬਹੁਤਾ ਜ਼ਿਆਦਾ ਨਹੀਂ, ਤੇ ਉਹ ਤਾਰਾਂ ਢਿੱਲੀਆਂ ਸੀ।
ਹਾਂਜੀ
ਉਹ ਤਾਰਾਂ ਜਦੋਂ ਆਪਸ ਵਿੱਚ ਐਂ ਕਰਕੇ ਸਪਾਰਕ ਮਾਰੀ ਤੇ ਉਹਦੇ ਲਾਗੇ ਘਰ ਵਾਲੇ ਨੇ ਫੋਨ ਕੀਤਾ ਵੀ ਤੁਹਾਡੀ ਕਣਕ ਨੂੰ ਅੱਗ ਲੱਗ ਗਈ। ਉਹਦੇ ਭੌਂਕਾ ਜਿਹਾ ਵੱਜਾ ਤੇ ਤਾਂ ਚਲੇ ਗਿਆ, ਅੱਗ ਮਤਲਬ ਲੱਗੀ ਨਹੀਂ। ਤੇ ਉਹਨੇ ਇਹ ਵੇਖਿਆ ਹੀ ਨਹੀਂ ਵੀ ਗਾੜੀ ਤਾਰ ਟੁੱਟੀ ਕਾ ਕੀ, ਉਹ ਸਿੱਧਾ ਹੀ ਚਲੇ ਗਿਆ। ਮਤਲਬ ਵੇਖਣ ਵਾਸਤੇ ਕਣਕ ਪੱਕੀ ਸੀ ਕਿ ਇਹਨੂੰ ਅੱਗ ਨਾ ਲੱਗ ਜਾਵੇ, ਮੈਂ ਬਚਾਅ ਕਰ ਲਵਾਂ ਭੱਜ ਕੇ। ਪਰ ਉਹ ਅਚਾਨਕ ਹੀ ਤਾਰ ਟੁੱਟੀ ਸੀ, ਉਹ ਤਾਰਾਂ ਸੀ ਜਿਹੜੀਆਂ ਉਹ ਲੱਤਾਂ ਵਿੱਚ ਪੈ ਗਈਆਂ, ਵਲੀਆਂ ਗਈਆਂ, ਲੈਣ ਵੱਡੀ ਸੀ, ਨਿਕਲਿਆ ਨਹੀਂ ਗਿਆ। ਬਸ ਉਸੇ ਸਮੇਂ ਥਾਂ ਤੇ ਹੀ ਮੌਤ ਹੋ ਗਈ। ਤੇ ਅਸੀਂ ਖੜਿਆ ਪੱਟੀ, ਪਰ ਅਸੀਂ ਕੁਝ ਕਰ ਨਹੀਂ ਸਕੇ। ਉਸ ਮਾਲਕ ਦੇ ਹੁਕਮ ਨੂੰ ਮੰਨਿਆ। ਉਦੋਂ ਵੀ ਵੀਡੀਓ ਇਦਾਂ ਪਿਆਰ ਵਾਲਿਆਂ ਨੇ ਗੱਲਾਂ ਕੀਤੀਆਂ ਪਾਈਆਂ ਵੀ ਕੀ ਚਾਹੁੰਦੇ ਜੋ ਕੀ।
ਹਾਂਜੀ
ਮੈਂ ਕਿਹਾ ਮੈਂ ਕੁਛ ਵੀ ਨਹੀਂ ਚਾਹੁੰਦਾ, ਮੈਂ ਚਾਹੁੰਦਾ ਵੀ ਆਹ ਜਿਹੜੀਆਂ ਮਾੜੀਆਂ ਤਾਰਾਂ ਇਹਨਾਂ ਨੂੰ ਚੰਗੀਆਂ ਕਰ ਦਿਓ।
ਜੀ ਜੀ
ਮੇਰੇ ਨਾਲ ਭਾਣਾ ਵਾਪਰ ਗਿਆ, ਕਿਸੇ ਹੋਰ ਮੇਰੇ ਭਾਈ ਨਾਲ, ਕਿਸੇ ਹੋਰ ਗਲੀ ਗੁਆਂਢ ਵਾਲੇ ਨਾਲ ਇਹ ਨਾ ਵਰਤੇ।
ਜੀ ਮਹਾਰਾਜ।
ਪਾਤਸ਼ਾਹ ਦੀ ਕਿਰਪਾ ਵਾ, ਰਹਿਮਤ ਆ। ਮੈਂ ਵੀ ਉਸ ਗੁਰੂ ਘਰ ਦਾ ਕੂਕਰ ਹਾਂ ਤੇ ਮਾਇਆ ਮੈਨੂੰ ਵੀ ਮਹਾਰਾਜ ਦਿੰਦਾ ਵਾ। ਮੇਰੀ ਵੀ ਸਰਕਾਰੀ ਜੌਬ ਆ ਵਾਟਰ ਸਪਲਾਈ ਮਹਿਕਮੇ ਦੇ ਵਿੱਚ, ਤੇ ਮੁੰਡਾ ਵੀ ਚਲੋ ਚੰਗਾ ਸੀ, ਆਪਣਾ ਮਿਹਨਤ ਕਰਦਾ।
ਜੀ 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 ਜੀ। ਤੁਸੀਂ ਕਿੰਨੇ ਦਿਨਾਂ ਤੋਂ ਇੱਥੇ ਲੱਗੇ ਹੋਏ ਹੋ ਫਿਰ? ਜੌਬ ਤੇ ਜਾਂਦੇ ਹੋ ਜਾਂ ਇੱਥੇ ਹੁੰਦੇ ਸਿੰਘਾਂ ਨਾਲ?
ਨਹੀਂ ਜੀ, ਜ਼ਿਆਦਾ ਤੇ ਮੇਰਾ ਲਗਾਓ ਇਹਨਾਂ ਸਿੰਘਾਂ ਨਾਲ ਹੀ ਆ, ਮਤਲਬ ਮੇਰਾ ਪਿਆਰ ਹੈ ਇਹਨਾਂ ਨਾਲ।
ਜੀ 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 ਜੀ।
ਤੇ ਜੌਬ ਤੇ ਵੀ ਜਾਈਦਾ ਵਾ, ਤੇ ਮੇਰੇ ਜਿਹੜੇ ਜੌਬ ਵਾਲੇ ਮੇਰੇ ਅਫਸਰ ਆ, ਜਿੰਨੇ ਵੀ ਮੇਰੇ ਉਹ ਡਿਪਾਰਟਮੈਂਟ ਦੇ ਵਿੱਚ ਕੰਮ ਕਰਨ ਵਾਲੇ ਆ, ਉਹਨਾਂ ਸਾਰਿਆਂ ਨਾਲ ਮੇਰਾ ਦਿਲੀ ਪਿਆਰ ਆ।
ਹੂੰ। ਜੀ ਮਹਾਰਾਜ।
ਮਤਲਬ ਮਹਿਕਮੇ ਵਾਲਾ ਨਹੀਂ, ਪਰਿਵਾਰਕ ਪਿਆਰ ਆ।
ਜੀ।
ਜੇ ਜਾਣਾ ਵੀ ਆ ਤੇ ਉਹਨਾਂ ਪਿਆਰ ਨਾਲ ਫੋਨ ਕਰਨਾ ਵੀ ਭਾਈ ਆਓ ਕੰਮ ਕਰਨਾ, ਤੇ ਜੇ ਨਹੀਂ ਕਰਨਾ ਤੇ ਫਿਰ ਭਾਈ ਮਿਹਰ ਸਿੰਘ ਦਾ ਫੋਨ ਆ ਗਿਆ ਤੇ ਭੱਜੇ ਆਉਣਾ, ਚਲੋ ਜੀ ਇੱਧਰ ਕਰ ਦਿੰਦੇ ਆ।
ਹੂੰ। ਜੀ ਜੀ।
ਮਤਲਬ ਘਰੇ ਨਹੀਂ, ਜਿੱਦਾਂ ਵੀ ਜਿੱਦਾਂ ਪਾਤਸ਼ਾਹ ਨੇ ਸੇਵਾ ਲਾਈ ਆ ਉੱਦਾਂ ਉੱਦਾਂ ਕਰੀਦੀ ਆ।
ਹੂੰ
ਪਾਤਸ਼ਾਹ ਆਉਣ ਵਾਲਾ ਸਮਾਂ ਵੀ ਇਸੇ ਤਰ੍ਹਾਂ ਸਿਰ ਤੇ ਹੱਥ ਰੱਖ ਕੇ ਚਰਨਾਂ ਨਾਲ ਹੀ ਲਾਈ ਰੱਖਣਾ।
ਹੂੰ।
ਕੋਈ ਐਸਾ ਭਿਆਨਕ ਭੈੜਾ ਸਮਾਂ ਨਾ ਆ ਜਾਵੇ ਕਿ ਸੰਤਾਂ ਮਹਾਂਪੁਰਖਾਂ ਦੇ ਚਰਨਾਂ ਕਮਲਾਂ ਨਾਲੋਂ ਦੂਰ ਹੋ ਜਾਈਏ। ਆ ਤੇ ਚਲੋ ਸੇਵਾ ਵਾ, ਪਾਤਸ਼ਾਹ ਨੇ ਇਹ ਆਪ ਹੀ ਇਹ ਸਾਰਾ ਕਾਰ ਦਰਮਦਾਰ ਆ, ਉਹਨੇ ਆਪ ਹੀ ਸ਼ਾਂਤ ਕਰ ਲੈਣਾ ਵਾ। ਪਿਛਲੇ ਸਮੇਂ ਦੇ ਵਿੱਚ ਸਾਨੂੰ ਨਹੀਂ ਸੀ ਪਤਾ ਲੱਗਾ ਤੇ ਅਸੀਂ ਨੁਕਸਾਨ ਕਰਵਾ ਲਿਆ। ਔਰ ਕਿ ਸਮੇਂ ਤੋਂ ਪਹਿਲਾਂ ਹੀ ਮਹਾਂਪੁਰਸ਼ਾਂ ਨੇ ਫੋਨ ਕੀਤਾ, ਭਾਈ ਮਿਹਰ ਸਿੰਘ ਜੀ ਜਾਓ, ਜਾ ਕੇ ਬੰਨ ਦਾ ਸਾਰਾ ਮੁਆਇਨਾ ਵੇਖ ਕੇ ਆਓ ਕੀ ਆ।
ਜੀ ਜੀ।
ਜਦੋਂ ਭਾਈ ਸਾਹਿਬ ਨੇ ਬੇਨਤੀ ਕੀਤੀ, ਮਹਾਂਪੁਰਸ਼ਾਂ ਨੇ ਲਗਾਤਾਰ ਨਾਲ ਹੀ ਡਿਊਟੀ ਲਾਤੀ, ਉਹਦੇ ਤੋਂ ਫਿਰ ਲਗਾਤਾਰ।
ਜਿਹੜੇ ਵੇਖਣ ਵਾਲੇ ਲੋਕ ਆਂਦੇ ਆ ਵੀ ਕੀ ਮਤਲਬ ਪੰਜਾਬ ਕਹਿੰਦਾ ਵੀ ਇਦੋਂ ਭਿਆਨਕ ਸਮਾਂ ਨਾ ਆ ਜੇ, ਗੁਰੂ ਮਹਾਰਾਜ ਕਿਰਪਾ ਕਰਨ, ਉਹ ਕਹਿੰਦੇ ਇਦੋਂ ਵੀ ਭਿਆਨਕ ਸਮਾਂ ਹੋ ਸਕਦਾ ਗਾ ਕੋਈ?
ਪਾਤਸ਼ਾਹ ਜੀ, ਇਹ ਗੱਲ ਇਦਾਂ ਵੀ ਜੇ ਅਸੀਂ ਸੇਵਾ ਤੋਂ ਜਾਂ ਸਿਮਰਨ ਤੋਂ ਦੂਰ ਰਵਾਂਗੇ, ਮੋਬਾਈਲ ਦੀ ਵਰਤੋਂ ਗਲਤ ਕਰਾਂਗੇ, ਹੋ ਸਕਦਾ ਉਦੋਂ ਮਾੜਾ ਸਮਾਂ ਆ ਜਾਏ। ਜੇ ਅਸੀਂ ਪਰਮੇਸ਼ਰ ਨਾਲ, ਪਰਮੇਸ਼ਰ ਦੇ ਪਿਆਰਿਆਂ ਨਾਲ ਜੁੜੇ ਰਵਾਂਗੇ ਤੇ ਮੇਰੇ ਨਾਵੇਂ ਪਾਤਸ਼ਾਹ ਮਹਾਰਾਜ ਜੀ ਦਾ ਬਚਨ ਆ, ਜੋ ਨਰ ਦੁੱਖ ਮਹਿ ਦੁੱਖ ਨਹੀਂ, ਸੁਖ ਸਿਨ ਹੈ
ਚੁੱਪ ਨਹੀਂ।
ਸੁਖ ਸਨੇਹ ਅਰ ਭੈ ਨਹੀਂ ਜਾਂ ਕੇ ਕੰਚਨ ਮਾਟੀ ਮਾਨ।
ਔਰ ਭੈ ਨਹੀਂ ਜਾ ਕੇ ਕੰਚਨ ਮਾਟੀ ਮਨ। ਫਿਰ ਤੇ ਦੁੱਖ ਹੀ ਦੁੱਖ ਆ। ਤੇ ਮੇਰੇ ਪਾਤਸ਼ਾਹ ਨੇ ਇਹ ਵੀ ਆਖਿਆ ਵੀ ਜੇ ਤੂੰ ਲੱਗਾ ਰਵੇਂਗਾ ਨਾ ਤੇ ਚਾਰ ਚੁਫੇਰੇ ਅੱਗ ਹੀ ਅੱਗ ਆ ਕਰਮਾਂ ਵਾਲਿਆ। ਜੇ ਤੂੰ ਜੁੜਿਆ ਰਵੇਂਗਾ ਸਿਮਰਨ ਦੇ ਨਾਲ, ਜੁੜਿਆ ਰਵੇਂਗਾ ਬਾਣੀ ਦੇ ਨਾਲ, ਲੋਚਦਾ ਰਵੇਂਗਾ ਸੰਤਾਂ ਮਹਾਂਪੁਰਸ਼ਾਂ ਦੇ ਦਿਦਾਰਿਆਂ ਨੂੰ, ਤੇ ਚਾਹੇ ਜੋ ਮਰਜ਼ੀ ਹੋ ਜਾਵੇ ਤੂੰ ਸਥਿਰ ਰਵੇਂਗਾ, ਤੂੰ ਸਥਿਰ ਰਵੇਂਗਾ।
ਜੀ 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 ਜੀ। ਇੰਨੀ ਦ੍ਰਿੜਤਾ ਗੁਰੂ ਮਹਾਰਾਜ ਕਦੋਂ ਬਖਸ਼ਦੇ ਆ?
ਇਹ ਪਾਤਸ਼ਾਹ ਦ੍ਰਿੜਤਾ, ਸੇਵਾ ਤੇ ਸਿਮਰਨ ਦੋ ਚੀਜ਼ਾਂ ਵਾ।
ਹਾਂ
ਦੋ ਮੰਨ ਕੇ ਚਲੋ ਇੱਕ ਗੱਡੀ ਚੱਲ ਰਹੀ ਆ ਤੇ ਦੋ ਪਹੀਏ ਆ ਉਹਦੇ, ਤੇ ਜੇ ਸਿਮਰਨ ਨਹੀਂ ਹੈਗਾ, ਸੇਵਾ ਹੈਗੀ ਆ, ਤੇ ਤਦ ਵੀ ਮੰਨ ਕੇ ਚਲੋ ਗੱਡੀ ਜਿਹੜੀ ਡਾਵਾਂ ਡੋਲ ਚਲੇਗੀ ਨਾ।
ਜੀ ਜੀ ਜੀ
ਸਿਮਰਨ ਤੇ ਸੇਵਾ ਦੋਵੇਂ ਜ਼ਰੂਰੀ ਆ, ਤੇ ਸੇਵਾ ਤੇ ਸਿਮਰਨ ਦੇ ਵਿੱਚੋਂ ਹੀ ਇਹ ਚੀਜ਼ ਜਿਹੜੀ ਆ ਪ੍ਰਾਪਤ ਹੁੰਦੀ ਆ।
ਜੀ ਹਾਂਜੀ
ਬਾਕੀ ਹਰ ਇੱਕ ਗੁਰਸਿੱਖ ਨੂੰ ਮਹਾਰਾਜ ਸੇਵਾ ਤੇ ਸਿਮਰਨ ਦੇ ਨਾਲ ਜੋੜ ਕੇ ਰੱਖੇ, ਤੇ ਦ੍ਰਿੜਤਾ ਵੀ ਉਹਨੇ ਆਪ ਹੀ ਉਦਮ ਆਪ ਬਖਸ਼ਣਾ ਮਾਲਕ ਨੇ। ਕੋਈ ਇਨਸਾਨ ਇਹ ਗੱਲ ਨਹੀਂ ਕਹਿ ਸਕਦਾ ਕਿ ਮੈਂ ਸੇਵਾ ਕਰ ਰਿਹਾ ਵਾਂ, ਮੈਂ ਸਿਮਰਨ ਕਰ ਰਿਹਾ। ਅਸੀਂ ਹੁਣ ਕਹੀਏ ਅਸੀਂ ਕੌਣ ਆ ਬਾਬਾ ਜੀ, ਨਾ ਸਾਡੀ ਜ਼ਮੀਨ ਨਾ ਜਾਇਦਾਦ, ਅਸੀਂ ਇੱਥੋਂ ਕੀ ਲੈਣਾ?
ਜੀ ਜੀ ਜੀ।
ਅਸੀਂ ਵੀ ਘਰੇ ਬਹਿ ਸਕਦੇ ਹਾਂ, ਸਾਨੂੰ ਕੀ ਜ਼ਰੂਰਤ।
ਤੁਹਾਡਾ ਕਾਹਦਾ ਕੰਮ ਹੈ ਜੀ?
ਅਸੀਂ ਜੀ ਸ੍ਰੀ ਸਾਹਿਬਾਂ ਦਾ ਕੰਮ ਕਰੀਦਾ ਵਾ,
ਇਹ ਭਾਨਾਂ ਦਾ ਕੰਮ ਕਰ
ਅੱਛਾ, ਠੀਕ ਹੈ ਜੀ।
ਟਕਸਾਲੀ ਸ੍ਰੀ ਸਾਹਿਬਾਂ ਤਿਆਰ ਕਰੀਦੀਆਂ। ਹਾਂਜੀ, ਤੇ ਇਹ ਤੇ ਚਲੋ ਮਹਾਂਪੁਰਖਾਂ ਦੇ ਨਾਲ ਜੁੜੇ ਆ, ਉਹਨਾਂ ਨੇ ਮਾਰਗ ਦਰਸਾਇਆ ਵਾ ਵੀ ਜੋ ਮੰਨ ਲਓ ਅੱਜ ਕਿਸੇ ਤੇ ਮੁਸੀਬਤ ਆਪਾਂ ਉਹਨਾਂ ਦੇ ਨਾਲ ਖੜੇ ਆ। ਇਹ ਸਾਰੇ ਆਪਣੇ ਹੀ ਭਾਈ ਭੈਣ ਆ ਜੀ।
ਜੀ ਜੀ
ਹੁਣ ਕਈ ਇੱਥੇ ਗੁਰਮੁਖ ਪਿਆਰੇ ਆ ਜਾਂਦੇ, ਬਾਬਾ ਜੀ ਤੁਹਾਡੀ ਜ਼ਮੀਨ ਨਹੀਂ ਹੈਗੀ ਤੇ ਤੁਸੀਂ ਇੱਥੇ ਲੱਗੇ। ਭਾਈ ਜ਼ਮੀਨ ਨਹੀਂ ਹੈਗੀ ਪਰ ਜ਼ਮੀਰ ਤੇ ਹੈ ਨਾ,
ਵਾਹਿਗੁਰੂ।
ਜੀ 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 ਮਹਾਰਾਜ
ਹਨਾ ਜੀ। ਆਪਾਂ ਨਾਲ ਲੱਗੇ ਆ, ਆਪਣੇ ਸਾਰੇ ਭਾਈ ਭੈਣ ਆ।
ਜੀ
ਜੇ ਇਹਨਾਂ ਦਾ ਬਚ ਗਿਆ ਤੇ ਆਪਣਾ ਵੀ ਬਚਾਅ ਹੋ ਗਿਆ ਜੀ।
ਜੀ ਜੀ। ਮੈਂ ਚਾਹੂੰਗਾ ਸ਼ਬਦ ਇੱਕ ਵਾਰੀ ਗਾ ਕੇ ਸੁਣਾ ਦਿਓ ਉਹੀ ਜਿਹੜਾ ਪਹਿਲਾਂ ਗਾ ਰਹੇ ਸੀ ਉਦੋਂ।
ਧੰਨ ਧੰਨ ਬਾਬਾ ਤਾਰਾ ਸਿੰਘ ਜੀ ਤੇਰੀ ਧੰਨ ਕਮਾਈ ਹੈ।
ਧੰਨ ਕਮਾਈ ਆ ਅੰਤਨ ਬਾਬਾ ਤਾਰਾ ਸਿੰਘ ਜੀ ਤੇਰੀ ਧੰਨ,
ਧੰਨ ਧੰਨ ਬਾਬਾ ਤਾਰਾ ਸਿੰਘ ਜੀ ਤੇਰੀ ਧੰਨ ਕਮਾਈ ਹੈ।
ਤੇਰੀ ਧੰਨ ਕਮਾਈ ਆ, ਤੇਰੀ ਧੰਨ ਕਮਾਈ ਆ।
ਤੇਰੀ ਧੰਨ ਕਮਾਈ ਆ, ਤੇਰੀ ਧੰਨ ਕਮਾਈ ਆ।
ਧੰਨ ਧੰਨ ਬਾਬਾ ਤਾਰਾ ਸਿੰਘ ਜੀ ਤੇਰੀ ਧੰਨ ਕਮਾਈ ਆ। ਧੰਨ ਧੰਨ ਬਾਬਾ ਤਾਰਾ ਸਿੰਘ ਜੀ ਤੇਰੀ ਧੰਨ ਹਾਂ।
ਧੰਨ ਕਮਾਈ।
ਮਨ ਮੰਦਰ ਤਨ ਵੇਸ ਕਟ ਹੀ ਤੀਰਥ ਨਾਵਾ, ਏਕ ਸ਼ਬਦ ਮੇਰੇ ਪ੍ਰਾਣ ਬਸਤ ਹੈ ਬੌੜ ਜਨਮ ਨਾ।
ਮਨ ਮੰਦਰ ਤਨ ਵੇਸ ਕਲੰਦਰ ਘਟ ਹੀ ਤੀਰਥ ਨਾਵਾ। ਏਕ ਸ਼ਬਦ ਮੇਰਾ ਪ੍ਰਾਣ ਬਸਤ ਹੈ, ਬੌੜ ਜਨਮ ਨਾ ਆਵਾਂ।
ਮਨ ਵਿਦਿਆ ਦਿਆਲ
ਸੇਤੀ ਮੇਰੀ ਮਾਈ,
ਕੌਣ ਜਾਣੈ ਪੀਰ ਪਰਾਈ, ਹਮ ਨਾਹੀ ਚਿੰਤ ਪਰਾਈ। ਅਗਮ ਅਗੋਚਰ ਅਲਖ ਅਪਾਰਾ, ਚਿੰਤਾ ਕਰੋ ਹਮਾਰੀ। ਜਲ ਥਲ ਮਹੀਅਲ ਭਰਪੁਰ ਲੀਨਾ, ਘਟ ਘਟ ਜੋਤ ਓ ਸਿੱਖ ਮਤ ਸਭ ਬੁੱਧ ਤੁਮਾਰੀ, ਮੰਦਰ ਛਾਵਾਂ ਤੇਰੇ।
ਤੁਮਾਰੀ।
ਤੁਝ ਬਿਨ ਅਵਰ ਨ ਜਾਣਾ ਮੇਰੇ ਸਾਹਿਬਾ, ਗੁਣ ਗਾਵਾਂ ਨਿਤ ਏ ਜੀ ਜੰਤ ਸਭ ਸਰਣ ਤੁਮਾਰੀ, ਸਰਬ ਚਿੰਤ ਤੁਧ ਪਾਚੈ, ਜੋ ਤੁਧ ਭਾਵੈ ਸੋਈ
ਤੇਰੇ। ਚੰਗਾ ਇੱਕ ਨਾਨਕ ਕੀ ਅਰਦਾਸੈ।
ਵਾਹਿਗੁਰੂ ਜੋ ਤੁਧ ਭਾਵੈ ਸੋਈ ਚੰਗਾ, ਇੱਕ ਨਾਨਕ
ਕੀ ਅਰਦਾਸੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਹਾਰਾਜ, ਊਂ ਵੀ ਕੀਰਤਨ ਕਰਦੇ ਹੋ ਤੁਸੀਂ?
ਮਹਾਰਾਜ ਜੀ, ਅਸੀਂ ਕੀਰਤਨ ਕਰਦੇ ਹਾਂ ਸਿੱਧੀਆਂ ਧਾਰਨਾ ਧਾਰਨਾ ਸੰਤਾਂ ਮਹਾਂਪੁਰਸ਼ਾਂ ਨੇ।
ਜੀ।
ਇਹ ਧਾਰਨਾ ਦਾ ਜਿਹੜਾ ਕੀਰਤਨ ਆ ਜੀ, ਇਹ ਅਤਰ ਸਿੰਘ ਮਸਤੂਆਣੇ ਵਾਲੇ ਮਹਾਂਪੁਰਸ਼ਾਂ ਨੇ, ਉਹਨਾਂ ਨੇ ਸ਼ੁਰੂ ਕੀਤਾ ਤੇ ਇਹ ਸਾਡੀ ਝੋਲੀ ਵਿੱਚ ਦਾਤ ਉੱਥੋਂ ਪਈ ਆ। ਤੇ ਇਹ ਦਾਤ ਮਹਾਰਾਜ ਜੀ ਇਹੋ ਜਿਹੀ ਆ, ਤੋੜੇ ਚੁੱਕਦੇ ਵੀ ਤੁਸੀਂ ਇਹ ਕਰ ਸਕਦੇ ਜੋ, ਇਹ ਤੋੜੇ ਲਾਉਂਦੇ ਵੀ ਤੁਸੀਂ ਕਰ ਸਕਦੇ ਜੋ। ਇਹ ਤੁਸੀਂ ਕਿਵੇਂ ਵੀ ਕਾਰਜ ਤੁਸੀਂ ਤੁਰੇ ਜਾਂਦੇ ਹੋ ਇਕੱਲੇ, ਕਈ ਵਾਰ ਮੋਟਰਸਾਈਕਲ ਤੇ ਤੁਰੇ ਜਾਂਦੇ ਹੋ ਤੇ ਮਹਾਰਾਜ ਇਹ ਚੀਜ਼ਾਂ ਸੁਭਾਵਿਕ ਇੱਥੇ ਆ ਕੇ ਐਂ ਕਰਕੇ ਵੱਜ ਜਾਂਦੀਆਂ। ਤੇ ਇੱਕ ਇੱਕ ਬੋਲ ਸੰਤਾਂ ਮਹਾਂਪੁਰਸ਼ਾਂ ਦਾ, ਇੱਕ ਬੋਲ ਨਾਲ ਹੀ ਪੱਟੀ ਲੰਘ ਜਾਈਦੀ ਆ। ਆਹ ਕਿੱਡੀ ਗੱਲ ਆ ਵੀ ਮਹਾਰਾਜ ਤੇਰੀ ਕਮਾਈ ਧੰਨ, ਤੇਰੀ ਵੱਡੀ ਕਮਾਈ ਆ, ਤੇ ਉਸ ਕਮਾਈ ਦੇ ਵਿੱਚੋਂ ਕੋਈ ਕਿਣਕਾ ਸ਼ੁਕਰ ਆ ਤੁਸੀਂ ਸਾਡੀ ਝੋਲੀ ਵਿੱਚ ਵੀ ਪਾਇਆ ਵਾ, ਤੇ ਅਸੀਂ ਵੀ ਆਪ ਜੀ ਦੇ ਚਰਨ ਝਾੜਦੇ ਰਹਿੰਦੇ ਆ। ਬੁੱਧਵਾਰ ਸਰਹਾਲੀ ਸਾਹਿਬ ਕੀਰਤਨ ਦੀ ਸੇਵਾ ਹੁੰਦੀ ਆ, ਭਾਵੇਂ ਚਾਹੇ ਤੋੜੇ ਲਾਉਂਦੇ ਹੋਈਏ, ਚਾਹੇ ਕੁਛ ਵੀ ਕਰਦੇ ਹੋ, ਉੱਥੇ ਜ਼ਰੂਰ ਜਾਈਦਾ।
ਜੀ ਮਹਾਰਾਜ ਜੀ।
ਤੇ ਉਹ ਸੰਤਾਂ ਮਹਾਂਪੁਰਖਾਂ ਦਾ ਅਸੀਂ ਪਿਆਰ ਮਾਣਦੇ ਆ, ਉਹਨਾਂ ਦੇ ਕੋਲੋਂ ਇਹ ਸਾਰੀਆਂ ਦਾਤਾਂ ਜਿਹੜੀਆਂ।
ਤਾਂ ਮਿਸਲ ਸਤਲੁਜ ਦੇ ਸਿੰਘ ਵੀ ਸਾਡੇ ਨਾਲ ਨੇ, ਇਹਨਾਂ ਨਾਲ ਵੀ ਗੱਲਬਾਤ ਕਰਾਂਗੇ ਵੀ ਇੱਥੇ ਸੇਵਾ ਨਿਭਾ ਰਹੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਕਿੰਨੇ ਦਿਨ ਹੋ ਗਏ ਵੀਰ ਜੀ ਇੱਥੇ ਸੇਵਾ ਕਰਦਿਆਂ ਨੂੰ?
ਵਾਹਿਗੁਰੂ ਜੀ ਕੀ ਫਤਿਹ। ਕਰੀਬ ਹਫ਼ਤੇ ਤੋਂ ਉੱਪਰ ਹੋ ਗਿਆ ਜੀ ਆਪਾਂ ਨੂੰ। ਜਦੋਂ ਜਿਵੇਂ ਹੀ ਸੋਸ਼ਲ ਮੀਡੀਆ ਦੇ ਜ਼ਰੀਏ ਆਪਾਂ ਨੂੰ ਪਤਾ ਲੱਗਦਾ ਵੀ ਪਾਣੀ ਦਾ ਵਹਾਅ ਤੇਜ਼ ਹੋਇਆ, ਪਿੱਛੋਂ ਦੱਸਣ ਲੱਗੇ ਵੀ ਇੰਨੇ ਕਿਊਸਿਕ ਪਾਣੀ ਦਰਿਆਵਾਂ 'ਚ ਛੱਡਤਾ, ਤਾਂ ਸਾਡੀ ਟੀਮ ਸਾਰੀ ਮਤਲਬ ਕਿ ਆਮ ਲੋਕਾਂ ਕੋਲ ਆਪਾਂ ਘਰੇ ਤਾਂ ਬੈਠਾ ਨਹੀਂ ਜਾਂਦਾ। ਸੋ ਮੈਂ ਬਾਈ ਦਵਿੰਦਰ ਨੂੰ ਫੋਨ ਲਾਇਆ ਤੇ ਹਰਦੀਪ ਜੀ ਨਾਲ ਗੱਲ ਹੋਈ, ਤਾਂ ਅਸੀਂ ਚਾਲੇ ਪਾਤੇ ਨਾਲ ਦੇ ਨਾਲ ਹੀ। ਤੇ ਉਸ ਦਿਨ ਤੋਂ ਪਹਿਲੇ ਦਿਨ ਅਸੀਂ ਵੈਸੇ ਹੀ ਦੇਖਣ ਆਏ, ਮੁਆਇਨਾ ਕਰਨੀ ਹੈ ਵੀ ਕੀ ਚੀਜ਼ ਦੀ ਲੋੜ ਆ ਉੱਥੇ ਕਿੱਦਾਂ। ਉਸ ਤੋਂ ਬਾਅਦ ਬਸ ਫਿਰ ਜਿੱਦਾਂ ਦੇ ਆਏ ਆ, ਅਗਲੇ ਦਿਨ ਆਪਾਂ ਕੈਂਪ ਲਾਤਾ, ਉਸ ਦਿਨ ਤੋਂ ਲਗਾਤਾਰ ਸੇਵਾ ਇਹ ਚੱਲ ਰਹੀ ਹੈ ਸਾਰੇ ਸਿੰਘਾਂ ਦੇ।
ਕੈਂਪ ਦੇ ਵਿੱਚ ਮਤਲਬ ਕਿਹੜੀਆਂ ਕਿਹੜੀਆਂ ਵਸਤੂਆਂ ਹੁਣ ਜ਼ਰੂਰੀ, ਜਿਵੇਂ ਇੱਥੇ ਸਿੰਘਾਂ ਨੂੰ ਲੋੜ ਹੈਗੀ ਆ?
ਇੱਥੇ ਸਿੰਘਾਂ ਨੂੰ ਜ਼ਿਆਦਾ ਤਾਂ ਜੀ ਆਪਣਾ ਅਸੀਂ ਦੋਨੇ ਬੰਨਾਂ ਤੇ ਸੇਵਾ ਚੱਲ ਰਹੀ ਆਪਣੀ। ਫਿਰੋਜ਼ਪੁਰ ਤੋਂ ਵੀ ਅਸੀਂ ਹੁਣੀ ਅੱਜ 2-3 ਦਿਨ ਤੋਂ ਉੱਥੇ ਚੱਲ ਰਹੀ ਸੀ। ਜ਼ਿਆਦਾਤਰ ਮਤਲਬ ਪਸ਼ੂਆਂ ਦੀ ਖੁਰਾਕ, ਜਿੱਦਾਂ ਪਸ਼ੂਆਂ ਦਾ ਚਾਰਾ ਚੋਕਰ ਹੋ ਗਈ, ਮੱਕੀ ਦਾ ਚਾਰ ਹੋ ਗਿਆ, ਫੀਡ ਵਗੈਰਾ ਦੀ।
ਹਾਂਜੀ,
ਰਾਸ਼ਨ ਦੀ ਅਜੇ ਉਨੀ ਜ਼ਰੂਰਤ ਨਹੀਂ ਹੈਗੀ। ਕੁਝ ਪਰਿਵਾਰ ਮਤਲਬ ਜ਼ਿਆਦਾ ਹੈ ਜਿਹੜੇ ਗਰੀਬੀ ਚਾਹੁੰਦੇ ਆ, ਉਹਨਾਂ ਨੂੰ ਕੁਛ ਕੁ ਹੈ ਰਾਸ਼ਨ ਦੀ, ਨਹੀਂ ਰਾਸ਼ਨ ਦਾ ਹਜੇ ਚੱਲ ਰਿਹਾ।
ਜੀ
ਤੇ ਜ਼ਿਆਦਾਤਰ ਪਸ਼ੂਆਂ ਦਾ ਚਾਰਾ, ਫੀਡ ਵਗੈਰਾ ਦਾ ਹੀ ਇੱਥੇ ਆਪਾਂ ਨੂੰ ਦੋਨੇ ਬੰਨਾਂ ਦੀ ਆਪਾਂ ਕਹਿ ਸਕਦੇ
ਜੀ
ਇਹਦਾ ਵੀ ਨਾਂ ਲੈ ਕੇ।
ਹਾਂ ਕਿ ਵੀ ਉਹ ਆ ਰਹੀ ਹੈ ਜੀ।
ਜੀ ਠੀਕ, ਸ਼ੁਕਰੀਆ ਜੀ, ਧੰਨਵਾਦ ਜੀ।
ਹਾਂਜੀ, ਬਹੁਤ ਬਹੁਤ ਮਿਹਰਬਾਨੀ।
ਜੀ ਜੀ, ਬਹੁਤ ਬਹੁਤ ਧੰਨਵਾਦ ਮਹਾਰਾਜ, ਬਹੁਤ ਬਹੁਤ
ਬੋਲ।
ਇਹ ਜੀ ਬਹੁਤ ਕਿਰਪਾ ਵਾ।
ਧੰਨਵਾਦ। ਹਾਂਜੀ
ਤੇ ਇਹਨਾਂ ਦੇ ਜਿਹੜੇ ਬਾਪੂ ਜੀ ਆ ਸਰਦਾਰ ਗੁਰਬਚਨ ਸਿੰਘ ਜੀ, ਉਹ ਵੀ ਉੱਚੀਆਂ ਧਾਰਦਾਂ ਦਾ ਕੀਰਤਨ ਕਰਦੇ ਆ ਤੇ ਉਹਨਾਂ ਵੱਲ ਵੇਖ ਵੇਖ ਕੇ ਹੌਲੀ ਹੌਲੀ ਸਾਡੇ ਬਾਬਾ ਸੁਖਦੇਵ ਸਿੰਘ ਜੀ ਆ, ਉਹ ਉਹਨਾਂ ਨਾਲ ਜੁੜੇ।
ਹਾਂਜੀ ਜੀ ਜੀ ਜੀ
ਉਹਨਾਂ ਦਾ ਕਰਕੇ ਫਿਰ ਸਾਰੀ ਸਾਡੀ ਜਿਹੜੀ ਪਹਿਲੋਂ ਉਹ ਕਰਦੇ ਸੀ ਬਜ਼ੁਰਗ, ਫਿਰ ਹੌਲੀ ਹੌਲੀ ਇਹਨਾਂ ਦਾ ਦਾਦਾ, ਇਹਨਾਂ ਦਾ ਪਿਤਾ, ਤੇ ਹੁਣ ਇਹ ਕਰਦੇ ਆ, ਇਹਨਾਂ ਦੇ ਗਾੜੀ ਬੱਚੇ ਵੀ ਕਰਦੇ ਆ।
ਦਾਦਾ ਜੀ ਨਾਲ ਬੱਚੇ।
ਜੀ ਮਹਾਰਾਜ
ਸਾਰੀ ਸੰਗਤ ਇਹ ਜਿਹੜੀ ਉਸ ਕੀਰਤਨ ਨਾਲ ਜੁੜੀ ਹੋਈ ਆ, ਇਹ ਸਾਰਾ ਹੀ ਸਤਿਕਾਰ, ਇਹ ਸਾਰਾ ਹੀ ਪਿਆਰ ਮਹਾਂਪੁਰਸ਼ਾਂ ਤੋਂ ਮਿਲਦਾ ਵਾ ਤੇ ਇਸੇ ਤਰ੍ਹਾਂ ਅਸੀਂ ਚਾਹੁੰਦੇ ਹਾਂ ਮਿਲਦੇ ਰਵੇ ਤੇ ਕਿਰਪਾ ਹੋਈ ਰਹੇ।
ਜੀ ਜੀ ਜੀ। ਜਿਵੇਂ ਤੁਸੀਂ ਕਿਹਾ ਕਿ ਉੱਚੀਆਂ ਧਾਰਨਾਵਾਂ ਦਾ ਕੀਰਤਨ ਜਿਹੜਾ ਬਾਬਾ ਅਤਰ ਸਿੰਘ ਜੀ ਹੈ ਨਾ, ਮਸਤੂਆਣਾ ਸਾਹਿਬ ਵਾਲਿਆਂ ਨੇ ਸ਼ੁਰੂ ਕਰਾਇਆ ਸੀ, ਬਹੁਤ ਸੰਗਤ ਜਾਂਦੀ ਆ ਉੱਥੇ ਹਨਾ।
ਹਾਂਜੀ, ਹਾਂ ਹਾਂ ਹਾਂ, ਬਹੁਤ ਜੀ, ਬਿਲਕੁਲ।
ਤੇ ਜਿਵੇਂ ਪਹਿਲਾਂ ਇਹ ਗੱਲ ਆਖੀ ਜਾਂਦੀ ਹੁੰਦੀ, ਜਦੋਂ ਪੁਰਾਣੇ ਜਿਹੜੇ ਬਜ਼ੁਰਗ ਵਾਹੀ ਕਰਦੇ ਸੀ ਜਾਂ ਖੇਤ ਵਾਹੁੰਦੇ ਸੀ ਬਲਦਾਂ ਨਾਲ, ਨਾਲ ਨਾਲ ਬਾਣੀ ਪੜ੍ਹਦੇ ਸੀ।
ਬਾਣੀ ਪੜ੍ਹਦੇ ਸੀ,
ਹੁਣ ਡੈਕ ਲੱਗੇ ਹੁੰਦੇ ਆ, ਗਾਣੇ ਚੱਲਦੇ ਹੁੰਦੇ ਆ ਹਨਾ।
ਬਿਲਕੁਲ ਜੀ,
ਜਦੋਂ ਬਾਣੀ ਪੜ੍ਹਦੇ ਸੀ ਤਾਂ ਉਹ ਜਿਹੜਾ ਮਤਲਬ ਜਿਹੜਾ ਬੀਜ ਬੀਜਦੇ ਸੀ ਉਹਦੇ 'ਚ ਵੀ ਬਾਣੀ
ਬਰਕਤ ਸੀ, ਬਰਕਤ ਸੀ।
ਹਾਂਜੀ।
ਵਰਤਦੀ ਸੀ ਹਨਾ, ਹੁਣ ਉਹ ਬਾਣੀ ਨਹੀਂ ਵਰਤਦੀ।
ਹਾਂ ਹਾਂ ਹਾਂ, ਬਿਲਕੁਲ ਬਿਲਕੁਲ। ਇਹ ਪਾਤਸ਼ਾਹ ਜੀ ਪਹਿਲੀ ਤੇ ਗੱਲ ਇਹ ਆ, ਮੈਂ ਤੇ ਹਿਸਾਬ ਲਾਉਣਾ ਵਾਂ ਵੀ ਜਿਹਦੇ ਜਿਹਦੇ ਆ ਅੱਜ ਡੈਕ ਜਾਂ ਡੀਜੇ ਲੱਗ ਗਏ ਆ, ਇਹ ਸਮਝ ਉਹ ਸੁਣਨ ਵਾਲਿਆਂ ਨੂੰ ਵੀ ਨਹੀਂ ਆਉਂਦੀ।
ਜੀ
ਜਿਹੜੇ ਸੀਟ ਦੇ ਉੱਤੇ ਬੈਠੇ ਆ ਨਾ, ਉਹਨਾਂ ਨੂੰ ਵੀ ਸਮਝ ਨਹੀਂ ਗੀ ਆਉਂਦੀ। ਤੇ ਉਹ ਵੀ ਮੇਰੇ ਹਿਸਾਬ ਨਾਲ ਵੀ ਉਹ ਵੀ ਬਿਲਕੁਲ ਇੱਥੋਂ ਕੰਨਾਂ ਤੋਂ ਇੱਥੋਂ ਧੜਕਣ ਦਾ ਕਰਕੇ ਉਹ ਲਾ ਛੱਡਦੇ ਆ, ਪਰ ਐਵੇਂ ਰੌਲਾ ਰੱਪਾ ਹੀ ਆ, ਗੱਲ ਕੋਈ ਨਹੀਂ ਗੀ।
ਜੀ ਜੀ ਜੀ
ਪਾਤਸ਼ਾਹ ਜੇ ਤੁਸੀਂ ਸ਼ਬਦ ਸੁਣੋਗੇ ਉਸੇ ਦਿੱਕ ਦੇ ਵਿੱਚ ਲਾ ਕੇ ਹੈ, ਤੇ ਉਹ ਵੀ ਮੋਬਾਇਲ ਹੀ ਆ ਨਾ, ਤੇ ਉਸ ਮੋਬਾਇਲ ਤੋਂ ਹੀ ਤੁਸੀਂ ਲਾਹਾ ਲਓ, ਕਥਾ ਸੁਣ ਲਓ, ਕੀਰਤਨ ਸੁਣ ਲਓ।
ਜੀ ਹੂੰ ਜੀ
ਤੇ ਜੇ ਕਿਤੇ ਚਸਕਾ ਪੈ ਜੇ ਬਾਣੀ ਕੰਠ ਕਰਨ ਦਾ, ਤੇ ਟਰੈਕਟਰ ਤੇ ਬੈਠਿਆਂ ਵੀ ਤੁਸੀਂ ਸ਼ਬਦ ਕੰਠ ਜ਼ਿਆਦਾ ਕਰ ਸਕਦੇ ਹੋ, ਕਿਉਂਕਿ ਇਕਾਂਤ ਹੁੰਦੀ ਆ ਉਹ ਟਰੈਕਟਰ ਦੀ ਤੇ ਉਹ ਕਥਾ ਦੀ ਆਵਾਜ਼ ਹੁੰਦੀ, ਆਸੇ-ਪਾਸੇ ਦੀ ਆਵਾਜ਼ ਬਿਲਕੁਲ ਬੰਦ ਹੁੰਦੀ ਆ।
ਜੀ
ਤੇ ਉਹ ਵੀ ਬੜੀ ਕਿਰਪਾ, ਉਹ ਵੀ ਬੜਾ ਆਨੰਦ ਬਣਦਾ ਵਾ। ਪਰ ਅੱਜ ਕੱਲ੍ਹ ਮਾਹੌਲ ਹੀ ਸਾਰਾ ਉਲਟਾ ਹੋ ਗਿਆ, ਅੱਜ ਦੁਨੀਆ ਬਦਲ ਗਈ ਆ, ਪਰ ਬਦਲਣਾ ਚਾਹੀਦਾ ਨਹੀਂਗਾ।
ਹੂੰ
ਜੇ ਅਸੀਂ ਮਹਾਰਾਜ ਜੀ ਬਦਲਾਂਗੇ ਤੇ ਦੁੱਖ ਪਾਵਾਂਗੇ, ਜੇ ਜੁੜੇ ਰਵਾਂਗੇ ਆਪਦੇ ਧੁਰੇ ਨਾਲ, ਸੇਵਾ ਨਾਲ, ਸਿਮਰਨ ਦੇ ਨਾਲ, ਤੇ ਅਸੀਂ ਵੀ ਸੌਖੇ, ਸਾਡਾ ਆਉਣ ਵਾਲਾ ਪਰਿਵਾਰ ਵੀ ਸੌਖਾ।
ਹੂੰ ਹੂੰ। ਪਰ ਮਹਾਰਾਜ ਤੁਹਾਡੀ ਵੀਡੀਓ ਵੇਖ ਕੇ ਜਾਂ ਤੁਹਾਨੂੰ ਵੇਖ ਕੇ ਬਹੁਤ ਸਿੰਘਾਂ ਨੂੰ ਜਾਂ ਬਹੁਤ ਦੁਨੀਆ ਨੂੰ ਚਾਅ ਚੜਿਆ, ਪੰਜਾਬ ਦੇ ਸਿੰਗਰਾਂ ਨੂੰ। ਮੈਂ ਤੁਹਾਡੀ ਵੇਖ ਰਿਹਾ ਸੀ, ਅਰਜਨ ਢਿੱਲੋਂ ਨੇ ਵੀ ਤੁਹਾਡੀ ਜਿਹੜੀ ਉਹ ਵੀਡੀਓ ਆ ਸ਼ੇਅਰ ਕੀਤੀ, ਪਰ ਬਹੁਤ ਜਣਿਆਂ ਨੂੰ ਚਾਅ ਚੜਿਆ ਦੇਖ ਕੇ।
ਹਾਂਜੀ, ਇਹ ਮਹਾਰਾਜ ਜੀ ਇਹ ਜਿਹੜਾ ਚਾਅ ਵਾ ਨਾ, ਇਹ ਲੈਣ ਵਾਲਾ ਚਾਅ ਨਹੀਂਗਾ।
ਗਾਣਾ ਤੁਸੀਂ ਇੱਕ ਵਾਰ ਸੁਣ ਲਓ, ਚਾਹੇ ਦੋ ਵਾਰ ਸੁਣ ਲਓ, ਪੰਜ ਵਾਰ ਤੁਸੀਂ ਸੁਣ ਲਓਗੇ ਤੇ ਆਟੋਮੈਟਿਕ ਤੁਹਾਨੂੰ ਲੱਗੂ ਵੀ ਗਾਣਾ ਬੋਰ ਕਰਦਾ, ਇਹਨੂੰ ਅਸੀਂ ਸੁਣਨਾ ਨਹੀਂ।
ਜੀ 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 ਜੀ
ਮਹਾਰਾਜ ਜੀ, ਜਿਹੜਾ ਬਾਣੀ ਦਾ ਸ਼ਬਦ ਤੁਸੀਂ ਇੱਕ ਹੀ ਕੰਠ ਕਰੋ ਤੇ ਇੱਕ ਸ਼ਬਦ ਨੂੰ ਹੀ ਵਾਰ-ਵਾਰ ਗਾ ਕੇ ਵੇਖੋ, ਤੁਹਾਨੂੰ ਆਏ ਵਾਰ ਹੀ ਗਾਉਣ ਨਾਲ ਰਸ, ਆਏ ਵਾਰ ਗਾਉਣ ਨਾਲ ਤੁਹਾਨੂੰ ਆਨੰਦ ਆ ਜਾਵੇਗਾ, ਤੁਹਾਨੂੰ ਰਸ ਆ ਜਾਵੇਗਾ।
ਜੀ।
ਇਥੋਂ ਤੱਕ ਵੀ ਤੁਸੀਂ ਪ੍ਰਸ਼ਾਦਾ ਨਹੀਂ ਛਕਿਆ ਤੇ ਪੰਜ ਵਾਰੀ ਸ਼ਬਦ ਪੜ੍ਹ ਲਓ, ਤੁਹਾਨੂੰ ਪਤਾ ਨਹੀਂ ਲੱਗਣਾ ਵੀ ਛਕਿਆ ਵਾ ਕਿ ਨਹੀਂ ਛਕਿਆ।
ਹੂੰ
ਐਨਰਜੀ ਇੰਨੀ ਆ, ਆਨੰਦ ਇੰਨਾ ਵਾ ਬਾਣੀ ਦੇ ਵਿੱਚ।
ਜੀ ਮਹਾਰਾਜ।
ਤੇ ਇੱਕ ਤੇ ਮਹਾਰਾਜ ਸਿੱਧੀ ਹੁੰਦੀ ਆ ਗੋਲੀ, ਉਹ ਐਂ ਕਰਕੇ ਕਿਸੇ ਨੂੰ ਮਾਰ ਦੋ, ਕੀ ਕੀ ਕਰ ਦੂਗੀ ਉਹ?
ਹੂੰ ਹੂੰ
ਗੋਲੀ ਸਿੱਧੀ ਮਾਰੋ, ਕੁਛ ਵੀ ਨਹੀਂ ਕਰ ਸਕਦੀ।
ਹੂੰ
ਉਹੀ ਗੋਲੀ ਪਿਸਟਲ ਵਿੱਚ ਪਾ ਕੇ ਭਾਵੇਂ ਇਦਾਂ ਲਾ ਕੇ ਤਿੰਨਾਂ ਬੰਦਿਆਂ ਨੂੰ ਮਾਰ ਦੋ, ਹੋ ਸਕਦਾ ਉਹ ਤਿੰਨਾਂ ਦਾ ਹੀ ਨੁਕਸਾਨ ਕਰ ਦੇ। ਇੱਕ ਬਾਣੀ, ਦੂਜੀ ਨਿਕਲੀ ਸੰਤਾਂ ਮਹਾਂਪੁਰਸ਼ਾਂ ਦੀ ਰਸਨਾ ਤੋਂ।
ਜੀ।
ਇੱਕ ਬਾਣੀ, ਦੂਜੀ ਨਿਕਲੀ ਮਹਾਂਪੁਰਸ਼ਾਂ ਦੀ ਰਸਨਾ ਤੋਂ। ਤੇ ਮਹਾਰਾਜ ਜੀ ਉਹ ਤੇ ਬੋਲ ਹੀ ਐਸੇ ਬੋਲਦੇ ਆ, ਇੱਕ ਵਾਰੀ ਜਿਹਨੂੰ ਸੁਣਾ ਦਿੰਦੇ ਆ, ਧਿਆਨ ਚ ਹੋਵੇ ਬੰਦਾ, ਇਹ ਨਾ ਹੋਵੇ ਬੰਦਾ ਕਿਤੇ ਇੱਧਰ ਉੱਧਰ ਹੋਵੇ, ਸੁਰਤ ਕਰਕੇ ਸੁਣ ਲਵੇ ਤੇ ਸੁਰਤ ਕਰਕੇ ਉਹ ਅੰਦਰ ਚਲਿਆ ਜਾਵੇ, ਤੇ ਮਹਾਰਾਜ ਜੀ ਉਹ ਤਾਂ ਫਿਰ ਜੋੜ ਦਿੰਦਾ ਵਾ ਕਿ ਫਿਰ ਦੁਨੀਆ ਭੁੱਲ ਜਾਂਦੀ ਹੈ।
ਜੀ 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 ਜੀ
ਫਿਰ ਬਾਹਰ ਦੀ ਗੁੰਜਾਇਸ਼ ਜਾਂ ਗਾਣਿਆਂ ਦੀ ਜਾਂ ਫਿਲਮਾਂ ਦੀ ਗੁੰਜਾਇਸ਼ ਨਹੀਂ ਰਹਿੰਦੀ। ਫਿਰ ਬੰਦਾ ਲਗਾਤਾਰ ਚਾਹੁੰਦਾ ਵਾ ਵੀ ਮੈਂ ਹੋਰ ਰਸ, ਹੋਰ ਰਸ, ਹੋਰ ਰਸ ਲਵਾਂ।
ਜੀ।
ਤੇ ਸਾਧ ਸੰਗਤ ਜੀ, ਇਹ ਜਿਨ੍ਹਾਂ ਨੂੰ ਰਸ ਆ ਜਾਂਦਾ ਨਾ, ਉਹ ਫਿਰ ਗੱਲਾਂ ਕਹਿਣ ਕਥਨ ਤੋਂ ਬਾਹਰੀਆਂ ਹੋ ਜਾਂਦੀਆਂ। ਮੇਰੇ ਮਾਲਕ ਨੇ ਕਿਹਾ ਵਾ, ਨਰੈਣ ਨਰਪਤ ਨਮਸਕਾਰ ਐਸੇ ਗੁਰ ਕੋ ਬਲ ਬਲ ਜਾਈਐ, ਆਪ ਮੁਕਤ ਮੋਹਿ ਤਾਰੇ।
ਬਲ ਬਲ ਜਾਈਏ ਆਪ ਮੁਕਤ ਤਾਰੇ।
ਅਗਲਾ ਬਚਨ ਆਉਂਦਾ ਆਹ, ਅੰਤ ਕਿਛ ਪਰ।
ਕਵਣ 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 ਗੁਣ ਕਹੀਐ ਨਹੀਂ ਕਿਛ ਪਾਰੈ।
ਅੱਗੇ ਵੇਖੋ, ਸੁਣੋ, 100 ਤੋਂ ਨਹੀਂ, ਇੱਕ ਤੋਂ ਨਹੀਂ, ਹਜ਼ਾਰ ਤੋਂ ਨਹੀਂ, ਲੱਖ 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 ਤੋਂ ਸਿੱਧਾ ਕਰੋੜ ਦੀ ਗੱਲ ਕਰਦੇ ਆ।
ਲੱਖ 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 ਕਈ ਕਈ ਕੋਰ
ਲੱਖ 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 ਕਈ ਕੋਰ ਹੈ।
ਹੂੰ
ਵਿਚਾਰ ਕੇ ਵੇਖੋ, ਕੋਈ ਹੈ ਐਸਾ ਵਿਚਾਰੋ।
ਉਹ ਹੈ ਐਸੋ ਵਿਚਾਰੈ।
ਜੀ
ਅਗਲਾ ਬਚਨ ਆਉਂਦਾ ਵਾ, ਬਿਸਮ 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 ਹੀ ਭਈ ਹੈ, ਲਾਲ ਗੁਲਾਲ ਰੰਗਾਰਾ, ਕਹੋ ਨਾਨਕ ਸੰਤਨ ਰਸ ਆਈ ਹੈ, ਜੋ ਚਾਕ ਗੁੰਗਾ ਮੁਸਕਾਰ।
ਬਿਸਮ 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 ਹੀ ਪਈ ਲਾਲ ਗੁਲਾਲ ਰੰਗਾਰੇ। ਸੰਤਨ ਰਸ ਆਈ ਹੈ ਜਿਉ ਚਾਕ ਗੂੰਗਾ ਮੁਸਕਾਰ।
ਗੁੰਗਾ ਤੇ ਐ ਤਾਂ ਨੂੰ ਹੱਥ ਖੜਾ ਕਰਕੇ ਦੱਸ ਸਕਦਾ ਵੀ ਇਹ ਰਸ ਕੀ ਆ, ਇਹ ਆਨੰਦ ਕੀ ਆ, ਪਰ ਸਾਧ ਸੰਗਤ ਜੀ ਉਹ ਰਸ ਦੀ ਜਿਹੜੀ ਮਿਸਾਲ ਬਾਹਰ ਹੀ ਨਹੀਂ ਦਿੱਤੀ ਜਾ ਸਕਦੀ, ਕਿਉਂ ਉਹਦੇ ਮੁਕਾਬਲੇ ਤੇ ਹੈ ਕੁਝ ਨਹੀਂ।
ਜੀ ਜੀ।
ਤੇ ਜੇ ਤੁਸੀਂ ਸੁਣਨਾ ਚਾਹੁੰਦੇ ਜੋ ਤੇ ਫਿਰ ਭਗਤ ਜੀ ਕਹਿੰਦੇ, ਸ਼ੱਕਰ ਖੰਡ ਨਿਵਾਤ ਗੁੜ
ਖੰਡ ਨਿਵਾਤ ਗੁੜ
ਆਖਿਓ
ਮਾਖਿਓ ਮਾਝਾ ਦੁੱਧ।
ਮਾਝਾ
ਦੁੱਧ
ਅੱਗੇ ਜਾ ਕੇ ਕਹਿੰਦੇ ਮਹਾਰਾਜ ਜੀ ਸਭੇ
ਸਭੇ ਵਸਤੂ
ਸਭੇ
ਵਸਤੂ
ਮਿੱਠੀਆਂ
ਮਿੱਠੀਆਂ।
ਹੈ ਮਿੱਠੀਆਂ, ਹੈ ਰਸ ਆ,
ਹੂੰ
ਰੱਬ ਨਾ
ਪਰ ਪਾਤਸ਼ਾਹ ਤੇਰੇ ਨਾਮ ਦੇ ਬਰਾਬਰ ਇਹ ਕੁਛ ਵੀ ਨਹੀਂ, ਰੱਬ ਨਾ ਪੂਜਣ
ਜੀ ਜੀ ਪੂਜਣ
ਤੁਧ।
ਤੁਧ।
ਦੁੱਧ।
ਤੇਰੇ ਨਾਮ ਦੇ ਬਰਾਬਰ ਇਹ ਨਹੀਂ ਹੈ, ਮਿੱਠੀਆਂ ਵਾ, ਹੈ ਬਹੁਤ ਸਵਾਦਲੀਆਂ ਵਾ, ਪਰ ਤੇਰੇ ਨਾਮ ਗਾੜੀ ਇਹ ਵੀ ਫਿੱਕੀਆਂ ਵਾ, ਇਹ ਫਿੱਕੀਆਂ।
ਜੀ ਜੀ।
ਹਾਂਜੀ,
ਸ਼ੁਕਰੀਆ ਮਹਾਰਾਜ ਜੀ, ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ ਵਾਹਿਗੁਰੂ ਜੀ
ਵਾਹਿਗੁਰੂ
ਵਾਹਿਗੁਰੂ ਜੀ ਕੀ
ਕੀ
ਜੀ ਕੀ
ਫਤਿਹ।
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 ਜੀ।
ਤਾਂ ਜਿਹੜੇ ਸਿੰਘ ਨੇ ਜਿਹੜੇ ਬਾਣੀ ਪੜ੍ਹ ਰਹੇ ਸੀ, ਨਾਲ ਨਾਲ ਬੰਨ੍ਹ ਪੱਕਾ ਕਰ ਰਹੇ ਸੀ, ਉਹਨਾਂ ਦੀ Video Viral ਹੋਈ ਸੀ, ਆਪਾਂ ਦੇਖੀ ਸੀ। ਉਹ ਸਿੰਘ ਸਾਡੇ ਨਾਲ ਸਨ, ਗੱਲਬਾਤ ਇਹਨਾਂ ਨੇ ਸਾਡੇ ਨਾਲ ਕੀਤੀ ਹੈ। ਕਹਿ ਰਹੇ ਆ ਕਿ ਸਾਰੀਆਂ ਵਸਤੂਆਂ ਮਿੱਠੀਆਂ, ਜਿਵੇਂ ਬਾਬਾ ਫਰੀਦ ਜੀ ਲਿਖਦੇ ਆ, ਪਰ ਪ੍ਰਮਾਤਮਾ ਦਾ ਰੰਗ ਸਭ ਤੋਂ ਮਿੱਠਾ, ਪ੍ਰਮਾਤਮਾ ਦਾ ਨਾਮ ਜਿਹੜਾ ਆ ਉਹ ਸਭ ਤੋਂ ਮਿੱਠਾ ਆ, ਤੇ ਜੇ ਉਹਦੀ ਮਿਠਾਸ ਮਿਲ ਜੇ ਫਿਰ ਦੁਨਿਆਵੀ ਮਿਠਾਸਾਂ ਦੀ ਜਿਹੜੀ ਆ ਉਹ ਲੋੜ ਨਹੀਂ ਰਹਿੰਦੀ ਗੀ। ਕਹਿ ਰਹੇ ਨੇ ਕਿ ਮਹਾਰਾਜ ਜਿਵੇਂ ਭਾਣੇ 'ਚ ਰੱਖਦੇ ਆ ਉਵੇਂ ਰਹਿਣਾ ਚਾਹੀਦਾ ਹੈਗਾ। ਸੋ ਅਸੀਂ ਭਾਣੇ ਦੇ ਵਿੱਚ ਸੇਵਾ ਵੀ ਕਰ ਰਹੇ ਹਾਂ, ਸਿਮਰਨ ਵੀ ਕਰ ਰਹੇ ਹਾਂ, ਪਰਮਾਤਮਾ ਯਾਦ ਵੀ ਕਰਾਉਂਦੇ ਆ ਖੁਦ ਨੂੰ, ਤਾਂ ਪਰਮਾਤਮਾ ਜਿਹੜਾ ਆ ਜੂਝਣ ਦਾ ਜਿਹੜਾ ਬਲ ਵੀ ਬਖਸ਼ਦੇ ਨੇ। ਸੋ ਕਹਿ ਰਹੇ ਨੇ ਕਿ ਨਾਲ ਨਾਲ ਗੁਰਬਾਣੀ ਪੜ੍ਹ ਰਹੇ ਹਾਂ ਤੇ ਨਾਲ ਨਾਲ ਜਿਹੜਾ ਆ ਸੇਵਾ ਵੀ ਚੱਲ ਰਹੀ ਹੈ। ਤਾਂ ਇਸ ਵੇਲੇ ਅਸੀਂ ਹਰੀਕੇ ਪੱਤਨ ਦੇ ਨਜ਼ਦੀਕ ਜਿਹੜਾ ਮੌਜੂਦ ਸੀਗੇ, ਸਿੰਘਾਂ ਦੇ ਨਾਲ ਗੱਲ ਕੀਤੀ ਹੈ ਕਿ ਜਿਸ ਤਰੀਕੇ ਦੀ ਚੜ੍ਹਦੀ ਕਲਾ ਇਹਨਾਂ ਦੇ ਵਿੱਚ ਦੇਖਣ ਨੂੰ ਮਿਲੀ ਹੈ, punjab ਦੇ ਹਰ ਇੱਕ ਜ਼ਿਲ੍ਹੇ ਦੇ ਵਿੱਚ ਅਜਿਹੀ ਚੜ੍ਹਦੀ ਕਲਾ ਜਿਹੜੀ ਆ, punjab ਦੇ ਹਰ ਇੱਕ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਅਜਿਹੀ ਚੜ੍ਹਦੀ ਕਲਾ ਦੇਖਣ ਨੂੰ ਮਿਲ ਰਹੀ ਹੈ। ਕੈਮਰਾਮੈਨ ਮਹਿਕਦੀਪ ਸਿੰਘ ਦੇ ਨਾਲ ਮੈਂ ਸਿਮਰਨਜੀਤ ਸਿੰਘ, ਹਰੀਕੇ ਪੱਤਨ।